ਜਿਹੜਾ ਜਸ਼ਨ ਦੀ ਮੌਤ ਹੋਈ ਹੈ, ਮੌਤ ਦਾ ਕਾਰਨ ਕੀ ਹੈ?
ਮੌਤ ਦਾ ਕਾਰਨ ਹੈ ਜੀ, ਜਸ਼ਨ ਨੂੰ ਪਰੇਸ਼ਾਨ ਕਰਿਆ ਜਾ ਰਿਹਾ ਸੀ ਜੀ। ਸਰਪੰਚ ਬਣਾ ਦਿੱਤਾ ਗਿਆ, ਲੇਕਿਨ ਉਹਨੂੰ ਸਰਪੰਚੀ ਨਹੀਂ ਕਰਨ ਦਿੱਤੀ ਜਾ ਰਹੀ ਸੀ। ਮੁੱਖ ਕਾਰਨ ਹੀ ਹੈ ਜੀ।
ਜਦੋਂ ਕਹਿੰਦੇ ਫੌਜਾ ਸਿੰਘ ਸਰਾਰੀ ਨੂੰ ਕੋਈ ਜਾਣਦਾ ਨਹੀਂ ਸੀ, ਤੇ ਸਭ ਤੋਂ ਪਹਿਲਾਂ ਜਸ਼ਨ ਆਪਦੇ ਘਰੇ ਫੌਜਾ ਸਿੰਘ ਸਰਾਰੀ ਨੂੰ ਲੈ ਕੇ ਆਇਆ ਤੇ ਫੌਜਾ ਸਿੰਘ ਹੀ ਸਰਾਰੀ ਕਹਿੰਦੇ ਵੀ ਇਹਦੀਆਂ ਜੜ੍ਹਾਂ ਵਿੱਚ ਬੈਠ ਗਿਆ। ਸਰਕਾਰ ਉਹਨਾਂ ਦੀ ਹੋਵੇ, ਉਹਨਾਂ ਦਾ ਐਮਐਲਏ ਹੋਵੇ, ਫਿਰ ਵੀ ਕੰਮ ਨਾ ਹੋਣ।
ਪਤਾ ਨਹੀਂ ਇਹਦੇ ਕਾਰਨਾਂ ਦਾ ਕੀ ਕਾਰਨ ਹੈ ਜੀ, ਉਹਨੂੰ ਸਰਪੰਚੀ ਨਹੀਂ ਕਰਨ ਦਿੱਤੀ ਜਾ ਰਹੀ ਸੀ।
ਪਾਰਟੀ ਦੀ ਖਾਤਰ ਦਿਨ ਰਾਤ ਮਿਹਨਤ ਕਰੀ ਹੋਵੇ, ਜਦੋਂ ਮੌਕਾ ਮਿਲਦਾ ਹਰੇਕ ਬੰਦਾ ਕਹਿੰਦਾ ਵੀ ਸਰਕਾਰ ਆਵੇ, ਮੈਨੂੰ ਵੀ ਮੌਕਾ ਮਿਲੂਗਾ, ਮੈਂ ਸਰਪੰਚ ਬਣਾ, ਕੋਈ ਕਹਿੰਦਾ ਮੈਂ ਚੇਅਰਮੈਨ ਬਣਾ, ਕੋਈ ਕੋਈ ਹਰੇਕ ਬੰਦੇ ਦੇ ਮਨ ਦੇ ਵਿੱਚ ਆਉਂਦਾ ਹੈ। ਤੇ ਜਦੋਂ ਸਰਕਾਰ ਆਉਂਦੀ ਹੈ ਤੇ ਉਹਦੇ ਨਾਲ ਐਡਾ ਧੋਖਾ ਹੋ ਜੇ। ਜਦੋਂ ਸੰਸਕਾਰ ਕਰਨ ਗਏ ਆ ਤੁਸੀਂ, ਕਹਿੰਦੇ ਉਦੋਂ ਫੋਰਸ ਹੀ ਬਹੁਤ ਜ਼ਿਆਦਾ ਲਾਤੀ ਸੀ ਉਹਨਾਂ ਨੇ।
ਸੰਸਕਾਰ ਅਸੀਂ ਆਪਣੇ ਘਰਾਂ ਦੇ ਸਾਹਮਣੇ ਕਰਿਆ ਜੀ, ਮਤਲਬ ਸਾਨੂੰ ਉੱਥੇ ਨਹੀਂ ਜਾਣ ਦਿੱਤਾ ਗਿਆ ਜੀ ਸ਼ਮਸ਼ਾਨ ਘਾਟ।
ਪ੍ਰਸ਼ਾਸਨ ਡਰਿਆ ਕਿਉਂ ਸੀ ਇੰਨਾ ਵੀ ਜਿਹੜਾ ਸੰਸਕਾਰ ਵੀ ਨਹੀਂ ਕਰਨ ਦਿੱਤਾ ਜਾਂਦਾ?
ਉਹ ਇੰਨਾ ਪਰੇਸ਼ਾਨ ਸੀ, ਇਹ ਕਿਹਾ ਜਾਂਦਾ ਸੀ ਕਿ ਤੂੰ ਜਦੋਂ ਬਾਹਰ ਨਿਕਲੇਂਗਾ ਤੈਨੂੰ ਮਾਰ ਦਿਆਂਗੇ। ਆਮ ਆਦਮੀ ਪਾਰਟੀ ਜੁਆਇਨ ਕੀਤੀ ਜਦੋਂ ਪੰਚਾਇਤੀ ਚੋਣਾਂ ਨੇੜੇ ਆ ਗਈਆਂ। ਉਹ ਜਿਹੜਾ ਉਹਨਾਂ ਦਾ ਪੀਏ, ਉਹਨਾਂ ਦੇ ਖਾਸਮ ਖਾਸ ਸੀ, ਉਹਨਾਂ ਨੂੰ ਸਰਪੰਚੀ ਦਾ ਲਾਰਾ ਦੇ ਕੇ ਉਹਨੂੰ ਇੱਧਰ ਲਿਆਂਦਾ ਗਿਆ। ਜਸ਼ਨ ਪਹਿਲਾਂ ਹੈ ਹੀ ਨਹੀਂ ਸੀ ਕਿਸੇ ਪਾਰਟੀ 'ਚ ਸੀ, ਪਹਿਲਾਂ ਪੜ੍ਹਦਾ ਸੀ, ਉਸ ਤੋਂ ਬਾਅਦ ਖੇਡਣ ਲੱਗ ਗਿਆ, ਜਿਵੇਂ ਕੁਸ਼ਤੀ ਖੇਡਦਾ ਸੀ, ਪੂਰਾ ਟੌਪਰ ਖਿਡਾਰੀ ਸੀ ਕੁਸ਼ਤੀ ਦਾ। ਜਦੋਂ ਇਲੈਕਸ਼ਨ ਆਮ ਆਦਮੀ ਦੀ ਪਾਰਟੀ ਦਾ ਆਇਆ, ਉਦੋਂ ਕੁਛ ਹਨੇਰੀ ਸੀ, ਕੋਈ ਵੀ ਬੰਦਾ ਸੀ ਉਹ ਇਹ ਚਾਹੁੰਦਾ ਸੀ ਬਦਲਾਅ, ਅਕਾਲੀ ਕਾਂਗਰਸ ਤੋਂ ਸਤਾਏ ਸੀ। ਅਸੀਂ ਖੁਦ ਜੰਮੇ ਕਾਂਗਰਸ 'ਚ, ਪਲੇ ਕਾਂਗਰਸ 'ਚ, ਉਸ ਟਾਈਮ ਵੀ ਅਸੀਂ ਵੀ ਬੁੱਧੂ ਬਣ ਕੇ ਇਹਨਾਂ ਨੂੰ ਵੋਟਾਂ ਪਾ ਬੈਠੇ। ਮੈਂ ਖੁਦ ਇਹ ਫੌਜਾ ਸਿੰਘ ਸਰਾਰੀ ਦਾ ਪੋਲਿੰਗ ਏਜੰਟ ਬੈਠਾ ਆਪਦੇ ਪਿੰਡ। ਮਾਮਾ ਜੀ ਨੂੰ ਵੀ ਜ਼ੋਰ ਲਾਇਆ, ਇਹਨਾਂ ਨੇ ਸਾਰੀ ਉਮਰ ਅਕਾਲੀ ਦਲ ਨੂੰ ਵੋਟਾਂ ਪਾਈਆਂ, ਅੱਜ ਤੱਕ ਕਿਸੇ ਜਿਉਂ ਜੰਮੇ ਕਿਸੇ ਨੂੰ ਵੋਟ ਨਹੀਂ ਪਾ ਕੇ ਵੇਖੀ। ਇਹਨਾਂ ਨੂੰ ਵੀ ਜ਼ੋਰ ਲਾਇਆ ਵੀ ਤੁਸੀਂ ਉਹ ਆਮ ਆਦਮੀ ਪਾਰਟੀ ਨੂੰ ਵੋਟਾਂ ਨਹੀਂ ਪਾਉਣੀਆਂ, ਸਾਨੂੰ ਪਾਉਣੀਆਂ। ਸਾਨੂੰ ਵੀ ਜਾ ਕੇ ਜ਼ੋਰ ਲਾਇਆ ਵੀ ਤੁਸੀਂ ਆਮ ਆਦਮੀ ਪਾਰਟੀ ਨੂੰ ਵੋਟਾਂ ਨਹੀਂ ਪਾਉਣੀਆਂ, ਮੇਰੇ ਮਗਰ ਲੱਗ ਕੇ ਪਾ ਦਿਓ। ਪਰ ਸਾਨੂੰ ਪਤਾ ਨਹੀਂ ਸੀ ਵੀ ਇਹ ਪਾਰਟੀ ਹੀ ਇਹਦੀ ਜਾਨ ਲੈ ਜਾਊਗੀ। ਜਦੋਂ ਸਾਡੇ ਨਾਲ ਬਾਹਲਾ ਧੱਕਾ ਹੁੰਦਾ ਸੀ, ਨਾਅਰੇਬਾਜ਼ੀ ਵੀ ਕੀਤੀ, ਉਹਦੇ ਪੀਏ ਦੇ ਗਲ ਵੀ ਪਏ ਵੀ ਸਾਡਾ ਮੁੰਡਾ ਤੂੰ ਮਰਵਾਤਾ। ਮੈਂ ਖੁਦ ਕਿਹਾ ਵੀ ਸਾਡੇ ਮੁੰਡੇ ਦਾ ਪੋਸਟਮਾਰਟਮ ਕਰਾ ਦਿਓ, ਬਾਏ ਨੇਮ ਪਰਚਾ ਕੱਟ ਦਿਓ, ਅਸੀਂ ਨਾਂ ਦੱਸਦੇ ਹਾਂ ਬੰਦਿਆਂ ਦੇ, ਪਰ ਸਾਡੀ ਨਹੀਂ ਸੁਣੀ ਗਈ ਗੱਲ।
ਕਿ ਜਦੋਂ ਕਿਸੇ ਦੀ ਮੌਤ ਹੁੰਦੀ ਆ, ਉਹਦੇ ਫੁੱਲ ਆਪਾਂ ਦੂਜੇ ਜਾਂ ਤੀਜੇ ਦਿਨ ਚੁੱਕਦੇ ਆ, ਕਹਿ ਦਿੰਦੇ ਆ ਕਿ ਸਮਾਂ ਠੰਡਾ ਹੋ ਜਾਊਗਾ। ਇਹਨਾਂ ਦੇ ਪਰਿਵਾਰ ਦੇ ਉੱਤੇ ਪ੍ਰਸ਼ਾਸਨ ਨੇ ਦਬਾਅ ਬਣਾਇਆ ਕਿ ਫੁੱਲ ਵੀ ਨਾਲ ਦੀ ਨਾਲ ਚੁੱਕ ਲਓ।
ਜੇ ਆਹੀ ਹਾਲ ਰਿਹਾ, ਮੈਂ ਦਾਅਵਾ ਕਰਕੇ ਕਹਿਣਾ, ਇਹਨਾਂ ਨੂੰ ਇੱਕ ਸੀਟ ਦਾ ਕੀ ਛਿੱਤਰ ਪੈਣਗੇ ਪਿੰਡਾਂ ਦੇ ਵਿੱਚੋਂ। ਇਹਦੀ ਛੋਟੀ ਭੂਆ ਨੇ ਕਹਿਤਾ ਮੇਰਾ ਦਿਲ ਨਹੀਂ ਕਰਦਾ ਵੋਟ ਪਾਉਣ ਨੂੰ, ਮੈਂ ਤਾਂ ਕਾਂਗਰਸ ਨੂੰ ਹੀ ਪਾਉਂਗੀ। ਇੰਨੇ ਪੱਕੇ ਬੰਦਿਆਂ ਤੋਂ ਜਸ਼ਨ ਨੇ ਸਾਨੂੰ ਵੋਟਾਂ ਆਮ ਆਦਮੀ ਨੂੰ ਪਵਾਈਆਂ।
ਉਹਨਾਂ ਨੂੰ ਇਹ ਸੀਗਾ ਵੀ ਅਸੀਂ ਆਪਦੇ ਪਿੰਡ ਦੇ ਵਿੱਚ ਜਿਹੜਾ ਵਿਕਾਸ ਕਰੀਏ ਜੀ, ਉਹਦੇ ਵਿੱਚ ਜਜ਼ਬਾ ਸੀਗਾ ਵਿਕਾਸ ਕਰਨ ਦਾ, ਪਰ ਜੋ ਉਹ ਵਿਚਾਰੇ ਦੀ ਰੀਝ ਸੀਗੀ ਜੀ, ਉਹ ਦਿਲ 'ਚ ਰਹਿ ਗਈ, ਉਹ ਵਿਕਾਸ ਨਹੀਂ ਹੋ ਪਾਇਆ ਜੀ।
ਤੁਸੀਂ ਵੇਖ ਰਹੇ ਹੋ ਸੱਚ ਦੀ ਪੜਤਾਲ ਤੇ ਅੱਜ ਅਸੀਂ ਪਹੁੰਚੇ ਹਾਂ ਫਿਰੋਜ਼ਪੁਰ ਦੇ ਪਿੰਡ ਤ੍ਰਿਡੇ ਦੇ ਵਿੱਚ। ਕੀ ਗੱਲਬਾਤ ਆ, ਅੱਜ ਪਰਿਵਾਰ ਸਾਡੇ ਨਾਲ ਆ, ਉਹਨਾਂ ਤੋਂ ਗੱਲਬਾਤ ਕਰਾਂਗੇ। ਉਹਨਾਂ ਦੇ ਮੁੰਡੇ ਜਿਹਦੀ ਮੌਤ ਹੋਈ ਆ, ਪਿੰਡ ਦੇ ਸਰਪੰਚ ਸੀ, ਮੌਜੂਦਾ ਨੌਜਵਾਨ ਸੀ, ਬੜਾ ਪਿੰਡ ਦਾ ਕੰਮ ਕਰਨ ਦੇ ਵਿੱਚ ਹੌਸਲਾ ਸੀ ਕਿ ਮੈਂ ਪਿੰਡ ਦੇ ਕੰਮ ਕਰੂੰਗਾ। ਆਮ ਆਦਮੀ ਪਾਰਟੀ ਦੀ ਸਰਕਾਰ ਹੋਵੇ, ਆਮ ਆਦਮੀ ਪਾਰਟੀ ਦਾ ਇੱਥੇ ਐਮਐਲਏ ਹੋਵੇ ਤੇ ਆਮ ਆਦਮੀ ਪਾਰਟੀ ਦਾ ਸਰਪੰਚ ਹੋਵੇ, ਜਿਹੜੀ ਮੌਤ ਹੋ ਜਾਣੀ, ਕੀ ਕਾਰਨ ਆ ਪਿੱਛੇ, ਸਾਡੇ ਨਾਲ ਗੱਲਬਾਤ ਕਰਾਂਗੇ। ਪਰਿਵਾਰ ਆ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਜਿਹੜਾ ਜਸ਼ਨ ਦੀ ਮੌਤ ਹੋਈ ਹੈ, ਮੌਤ ਦਾ ਕਾਰਨ ਕੀ ਹੈ?
ਮੌਤ ਦਾ ਕਾਰਨ ਹੈ ਜੀ, ਜਸ਼ਨ ਨੂੰ ਪਰੇਸ਼ਾਨ ਕਰਿਆ ਜਾ ਰਿਹਾ ਸੀ ਜੀ। ਉਹ ਸਰਪੰਚ ਬਣਾ ਦਿੱਤਾ ਗਿਆ, ਲੇਕਿਨ ਉਹਨੂੰ ਸਰਪੰਚੀ ਨਹੀਂ ਕਰਨ ਦਿੱਤੀ ਜਾ ਰਹੀ ਸੀ। ਮੁੱਖ ਕਾਰਨ ਹੀ ਹੈ ਜੀ ਇਸ, ਮਤਲਬ ਆਹੀ ਹੈ ਜੀ, ਉਹਨੂੰ ਸਰਪੰਚੀ ਦਾ ਹੀ ਮਤਲਬ ਪ੍ਰੈਸ਼ਰ ਬਣਿਆ ਹੋਇਆ ਸੀ, ਸਰਪੰਚੀ ਨਹੀਂ ਕਰਨ ਦਿੱਤੀ ਜਾ ਰਹੀ ਸੀ।
ਜਦੋਂ ਕਹਿੰਦੇ ਫੌਜਾ ਸਿੰਘ ਸਰਾਰੀ ਨੂੰ ਕੋਈ ਜਾਣਦਾ ਨਹੀਂ ਸੀ ਤੇ ਸਭ ਤੋਂ ਪਹਿਲਾਂ ਜਸ਼ਨ ਆਪਦੇ ਘਰੇ ਫੌਜਾ ਸਿੰਘ ਸਰਾਰੀ ਨੂੰ ਲੈ ਕੇ ਆਇਆ ਤੇ ਫੌਜਾ ਸਿੰਘ ਹੀ ਸਰਾਰੀ ਕਹਿੰਦੇ ਵੀ ਇਹਦੀਆਂ ਜੜ੍ਹਾਂ ਵਿੱਚ ਬੈਠ ਗਿਆ।
ਫੌਜਾ ਸਿੰਘ ਸਰਾਰੀ ਨੂੰ ਜਸ਼ਨ ਲੈ ਕੇ ਆਇਆ ਸੀ ਪਿੰਡ ਦੇ ਵਿੱਚ, ਜਸ਼ਨ ਉਹਦੇ ਨਾਲ ਰਿਹਾ ਜੀ, ਉਹਨਾਂ ਨੇ ਹੀ ਸਰਪੰਚ ਬਣਾਇਆ ਇਹਨਾਂ ਨੂੰ ਜੀ। ਲੇਕਿਨ ਪਤਾ ਨਹੀਂ ਕੀ ਸਿਸਟਮ ਸੀ ਜੀ, ਮਤਲਬ ਉਹਦੀ ਸਰਪੰਚੀ ਦੇ ਉੱਤੇ ਬ੍ਰੇਕ ਲੱਗੀ ਸੀ ਜੀ। 6-7 ਮਹੀਨੇ ਸਰਪੰਚੀ ਨੂੰ ਹੋ ਗਏ, ਕੰਮ ਕਰ ਚੱਲਿਆ ਨਹੀਂ, ਉਹਦਾ ਕੰਮ ਨਹੀਂ ਚੱਲਣ ਦਿੱਤਾ ਗਿਆ ਜੀ। ਤੇ ਜਦੋਂ ਕੋਈ ਕੰਮ ਚੱਲਦਾ ਸੀ, ਸੈਕਟਰੀ ਨਵਾਂ ਕੋਈ ਚੇਂਜ ਹੋ ਜਾਂਦਾ ਸੀ ਜੀ।
ਪਿੰਡ ਦੇ ਵਿੱਚ ਜਿਹੜੇ ਧੜੇ ਬਣੇ ਹੋਏ ਸੀ ਦੋ, ਉਹ ਵੀ ਆਮ ਆਦਮੀ ਪਾਰਟੀ ਦੇ ਸੀ ਦੋ ਧੜੇ?
ਨਹੀਂ, ਆਪਾਂ ਨੂੰ ਇਸ ਗੱਲ
ਕਹਿੰਦੇ ਵੀ ਵਿੱਚ ਇੱਥੇ ਦੱਸਣ ਦੀ ਗੱਲ ਇਹ ਬਣਦੀ ਆ ਕਿ ਆਮ ਆਦਮੀ ਪਾਰਟੀ ਦੇ ਦੋ ਧੜੇ ਬਣੇ ਹੋਏ ਆ ਪਿੰਡ ਦੇ ਵਿੱਚ, ਇੱਕ ਪਾਸੇ ਜਸ਼ਨ ਸੀ, ਇੱਕ ਪਾਸੇ ਦੂਜੇ ਹੋਣਗੇ।
ਉਹ ਕਾਂਗਰਸੀ ਅਕਾਲੀ ਸਨ, ਬਾਅਦ ਚ ਹੁਣ ਉਹ ਜੁਆਇੰਟ ਹੁੰਦੇ ਗਏ, ਜੁੜ ਗਏ ਜੀ ਨਾਲ ਆਣ ਕੇ। ਪਹਿਲੇ ਤਾਂ ਉਹ ਅਕਾਲੀ ਕਾਂਗਰਸੀ ਸਨ, ਹੁਣ ਆਣ ਕੇ ਉਹ ਮਤਲਬ ਆਮ ਆਦਮੀ ਨਾਲ ਜੁੜ ਗਏ ਜੀ। ਹਾਂਜੀ।
ਜੇਕਰ ਆਪਾਂ ਗੱਲ ਕਰੀਏ ਜਸ਼ਨ ਦੀ ਲੋਕਪ੍ਰਿਯ ਜਿਹੜੀ ਸੀ, ਤਾਂ ਲੋਕਾਂ ਦੇ ਨਾਲ ਜੁੜਿਆ ਹੋਇਆ ਸੀਗਾ ਤੇ ਕਿੰਨਾ ਇਕੱਠ ਸੀ ਉਸ ਬੰਦੇ ਮਗਰ ਸੀਗਾ, ਇਹਦਾ ਮਤਲਬ ਵੀ ਉਹ ਦਿਲਾਂ ਦੇ ਵਿੱਚ ਵਸਿਆ ਹੋਇਆ ਸੀ ਲੋਕਾਂ ਦੇ।
ਉਹ ਜਸ਼ਨ ਭਾਵੇਂ ਉਮਰ ਦਾ 23 ਸਾਲ ਦਾ ਹੀ ਸੀ, ਉਹਦਾ ਨੈਟਵਰਕ ਇੰਨਾ ਫੈਲਿਆ ਹੋਇਆ ਸੀ ਜੀ, ਮਤਲਬ ਉਹਦੇ ਨਾਲ ਕਬੱਡੀ ਦਾ ਖਿਡਾਰੀ ਹੋਣ ਦੇ ਨਾਤੇ ਉਹਦੇ ਨਾਲ ਕਮ ਸੇ ਕਮ ਕੱਲ੍ਹ ਜਦੋਂ ਉਹਨਾਂ ਦੀ ਡੈਥ ਹੋਈ ਹੈ ਜੀ, 1000 ਮੁੰਡਾ ਉਹਨਾਂ ਦਾ ਕਬੱਡੀ ਦਾ ਖਿਡਾਰੀ ਇੱਥੇ ਮੌਜੂਦ ਪਹੁੰਚਿਆ ਜੀ। ਸਭ ਤੋਂ ਵੱਡਾ ਕਾਰਨ ਉਹਦੇ ਤੇ ਮਤਲਬ ਪ੍ਰੈਸ਼ਰ ਸੀ ਜੀ ਸਰਪੰਚੀ ਦਾ ਜੀ। ਹਾਂਜੀ, ਉਹਨੂੰ ਸਰਪੰਚੀ ਨਹੀਂ ਕਰਨ ਦਿੱਤੀ ਜਾ ਰਹੀ ਸੀ। ਸਭ ਤੋਂ ਵੱਡਾ ਪ੍ਰੈਸ਼ਰ ਉਹਦੇ ਤੇ ਇਹੀ ਸੀ ਜੀ।
ਨਹੀਂ, ਇੱਕ ਪਾਸੇ ਆਪਾਂ ਇਹ ਵੀ ਗੱਲ ਕਰਾਂਗੇ, ਸਰਕਾਰ ਉਹਨਾਂ ਦੀ ਹੋਵੇ, ਉਹਨਾਂ ਦਾ ਐਮਐਲਏ ਹੋਵੇ, ਫਿਰ ਵੀ ਕੰਮ ਨਾ ਹੋਣ। ਚਲੋ ਆਪਾਂ ਇਹ ਕਹਿ ਦਈਏ ਵੀ ਇੱਥੇ ਆਮ ਆਦਮੀ ਪਾਰਟੀ ਦਾ ਐਮਐਲਏ ਆ, ਸਰਪੰਚ ਕਾਂਗਰਸ ਦਾ ਬਣ ਗਿਆ ਜਾਂ ਅਕਾਲੀਆਂ ਦਾ ਬਣ ਗਿਆ, ਉਹ ਉੱਥੇ
ਸਰਪੰਚ ਆਮ ਆਦਮੀ ਨੇ ਹੀ ਬਣਾਇਆ ਸੀ ਉਹਨੂੰ ਜੀ। ਸਰਪੰਚ ਉਹਨੂੰ ਆਮ ਆਦਮੀ ਨੇ ਬਣਾਇਆ ਸੀ, ਲੇਕਿਨ ਪਤਾ ਨਹੀਂ ਇਹਦੇ ਕਾਰਨਾਂ ਦਾ ਕੀ ਕਾਰਨ ਹੈ ਜੀ, ਉਹਨੂੰ ਸਰਪੰਚੀ ਨਹੀਂ ਕਰਨ ਦਿੱਤੀ ਜਾ ਰਹੀ ਸੀ। ਮਤਲਬ 7-8 ਮਹੀਨੇ ਬੀਤਣ ਦੇ ਬਾਵਜੂਦ ਵੀ ਅਜੇ ਤੱਕ ਉਹਨੂੰ ਕੋਈ ਕੰਮ ਨਹੀਂ ਕਰਨ ਦਿੱਤਾ ਜਾ ਰਿਹਾ ਸੀ। ਸੈਕਟਰੀ ਜਦੋਂ ਕੋਈ ਕੰਮ ਕਰਦਾ ਸੀ, ਪਿੱਛੇ ਜੀ ਤੁਸੀਂ ਖਰੇ ਵੀਡੀਓ ਸੁਣੀ ਹੋਵੇਗੀ ਜੀ, ਸੈਕਟਰੀ ਨੇ ਉਹਦੇ ਜਾਅਲੀ ਸਾਈਨ ਕਰਕੇ ਪਿੰਡ ਵਿੱਚ ਕੋਈ ਮਤਾ ਪਾਉਣਾ ਚਾਹਿਆ, ਜਾਅਲੀ ਮਤਾ ਪਾਉਣਾ ਚਾਹਿਆ ਜੀ, ਪਤਾ ਨਹੀਂ ਕੀ ਮਤਾ ਪਾਉਣਾ, ਉਹਦੇ ਜਾਅਲੀ ਸਾਈਨ ਕਰ ਲਏ ਜੀ ਜਸ਼ਨਦੀਪ ਦੇ ਜੀ। ਤੇ ਕਦੇ ਸੈਕਟਰੀ ਬਦਲ ਦਿੰਦੇ ਆ, ਕਦੇ ਬੀਡੀਓ ਬਦਲ ਦਿੰਦੇ ਆ ਜੀ। ਇਹ ਕੁਛ
ਵੇਖੋ, ਜਿਹੜੇ ਬੰਦੇ ਨੇ ਪਾਰਟੀ ਦੀ ਖਾਤਰ ਦਿਨ ਰਾਤ ਮਿਹਨਤ ਕਰੀ ਹੋਵੇ, ਜਦੋਂ ਮੌਕਾ ਮਿਲਦਾ ਹਰੇਕ ਬੰਦਾ ਕਹਿੰਦਾ ਵੀ ਸਰਕਾਰ ਆਵੇ, ਮੈਨੂੰ ਵੀ ਮੌਕਾ ਮਿਲੂਗਾ, ਮੈਂ ਸਰਪੰਚ ਬਣਾ, ਕੋਈ ਕਹਿੰਦਾ ਮੈਂ ਚੇਅਰਮੈਨ ਬਣਾ, ਕੋਈ ਕੋਈ ਹਰੇਕ ਬੰਦੇ ਦੇ ਮਨ ਦੇ ਵਿੱਚ ਆਉਂਦਾ ਹੈ। ਤੇ ਜਦੋਂ ਸਰਕਾਰ ਆਉਂਦੀ ਹੈ ਤੇ ਉਹਦੇ ਨਾਲ ਐਡਾ ਧੋਖਾ ਹੋ ਜੇ, ਫਿਰ ਉਹਦੇ ਦਿਲ ਤੇ ਗੁਜ਼ਰਦੀ ਹੈ, ਉਸੇ ਨੂੰ ਪਤਾ ਹੁੰਦਾ ਨਾ।
ਮਤਲਬ ਉਹਦਾ ਇਹ ਹੈ ਵੀ ਕੁਰਸੀਆਂ ਡਾਹੁਣ ਵਾਲਾ ਜਸ਼ਨਦੀਪ ਹੀ ਸੀ ਪਹਿਲੇ ਜੀ। ਫੌਜਾ ਸਿੰਘ ਸਰਾਰੀ ਨੂੰ ਪਿੰਡ 'ਚ ਲਿਆਉਣ ਵਾਲਾ ਜਸ਼ਨਦੀਪ ਸੀ। ਮਤਲਬ ਉਹਨੇ 3 ਮਹੀਨੇ ਮਤਲਬ ਘਰੋਂ ਆਪਣੀ ਗੱਡੀ ਚਲਾ ਕੇ, ਤੇਲ ਆਪਣੇ ਕੋਲੋਂ ਫੂਕ ਕੇ ਫੌਜਾ ਸਿੰਘ ਸਰਾਰੀ ਦੀ ਮਤਲਬ ਕਵਰਿੰਗ ਕਰਦਾ ਰਿਹਾ ਜੀ। ਤੇ ਉਹਨਾਂ ਨੇ ਉਹਨੂੰ ਸਰਪੰਚ ਬਣਾਇਆ ਜੀ, ਲੇਕਿਨ ਉਹ ਪਤਾ ਨਹੀਂ ਬਾਅਦ 'ਚ ਕੀ ਹੋ ਗਿਆ ਇਹਨਾਂ ਨੂੰ ਜੀ, ਤੇ ਉਹਨੂੰ ਸਰਪੰਚੀ ਨਹੀਂ ਕਰਨ ਦਿੱਤੀ ਜਾ ਰਹੀ ਜੀ।
ਜਿਹੜਾ ਜਸ਼ਨ ਨੇ ਸੁਸਾਈਡ ਕਰੀ ਹੈ, ਉਹ ਕਿਸ ਤਰ੍ਹਾਂ ਕਰੀ ਹੈ?
ਸੁਸਾਈਡ ਉਹਨੇ ਆਪਣੇ ਲਾਇਸੈਂਸੀ ਪਿਸਟਲ ਦੇ ਨਾਲ ਗੋਲੀ ਮਾਰੀ ਹੈ ਜੀ।
ਕਿੰਨੇ ਕੁ ਵਜੇ ਦਾ ਟਾਈਮ ਸੀ ਸ਼ਾਮ ਦਾ?
ਰਾਤ ਦਾ 11:20 ਤੇ ਹੋਇਆ ਜੀ। ਜਦੋਂ ਉਹਨਾਂ ਦੀ ਡੈਥ ਹੋ ਗਈ, ਇੱਥੇ ਘੱਟੋ ਘੱਟ 3 ਘੰਟੇ ਮਤਲਬ ਪੈਂਦਾ ਰਿਹਾ ਜੀ ਰੋਲਾ ਰੱਪਾ ਜਿਹਾ। ਤੇ ਉਹਨਾਂ ਨੇ ਮਤਲਬ ਪਹਿਲੇ ਐਸਐਚਓ ਨੂੰ ਅਸੀਂ ਇਤਲਾਹ ਵੀ ਕਰੀ ਜੀ ਵੀ ਅਸੀਂ ਉਹਦਾ ਇਸ ਤਰ੍ਹਾਂ ਸੁਸਾਈਡ ਕਰੀਏ, ਉਹਨੇ ਮਤਲਬ ਅਸੀਂ ਉਹਦਾ ਸੰਸਕਾਰ ਕਰਨਾ ਹੈ ਜੀ। ਲੇਕਿਨ ਉਸ ਤੋਂ ਬਾਅਦ ਫਿਰ ਐਸਐਚਓ ਆ ਗਿਆ ਜੀ, ਮੁੜ ਕੇ ਐਸਪੀਡੀ ਆ ਗਿਆ ਜੀ, ਹਲਕੇ ਦੇ ਐਮਐਲਏ ਫੌਜਾ ਸਿੰਘ ਸਰਾਰੀ ਵੀ ਇੱਥੇ ਮੌਜੂਦ ਸਨ ਜੀ। 3 ਘੰਟੇ ਮਤਲਬ ਰੋਲਾ ਪੈਂਦਾ ਰਹੀ। ਜੇਕਰ ਕਹਿੰਦੇ ਸਨ, ਕਦੇ ਕਹਿੰਦੇ ਸਨ ਪੋਸਟਮਾਰਟਮ ਕਰਾਓ, ਕਦੇ ਕਹਿੰਦੇ ਨਹੀਂ ਕਰਨਾ, ਮਤਲਬ ਇਸ ਤਰ੍ਹਾਂ ਦਾ ਰੋਲਾ ਰੱਪਾ ਚੱਲਣ ਦੇ ਬਾਵਜੂਦ ਵੀ ਕੁਛ ਉਹਦੇ ਪੀਏ ਸਨ ਨਾਲ ਜੀ, ਜਿਹੜੇ ਮਤਲਬ ਮੁੰਡੇ ਨੂੰ ਪਰੇਸ਼ਾਨ ਵੀ ਕਰਦੇ ਸਨ ਜੀ।
ਨਹੀਂ, ਪ੍ਰਸ਼ਾਸਨ ਤੁਹਾਡੇ ਤੇ ਦਬਾਅ ਬਣਾ ਰਿਹਾ ਸੀ, ਉਹ ਦਬਾਅ ਕੀ ਸੀ ਜਿਹੜਾ ਕਹਿੰਦਾ ਸੀ ਸੰਸਕਾਰ ਪੋਸਟਮਾਰਟਮ ਕਰਾ ਲਓ ਸੰਸਕਾਰ? ਤੁਸੀਂ ਅੱਜ ਪਹਿਲਾਂ ਇਹ ਦੱਸੋ, ਜਦੋਂ ਸੰਸਕਾਰ ਕਰਨ ਗਏ ਆ ਤੁਸੀਂ, ਕਹਿੰਦੇ ਉਦੋਂ ਫੋਰਸ ਹੀ ਬਹੁਤ ਜ਼ਿਆਦਾ ਲਾਤੀ ਸੀ ਉਹਨਾਂ ਨੇ।
ਬਹੁਤ ਜ਼ਿਆਦਾ ਫੋਰਸ ਸੀ ਇੱਥੇ ਜੀ, ਕਮ ਸੇ ਕਮ 100-150 ਬੰਦਾ ਫੋਰਸ ਦਾ ਲੱਗਿਆ ਹੋਇਆ ਸੀ ਜੀ। ਸੰਸਕਾਰ ਅਸੀਂ ਆਪਣੇ ਘਰਾਂ ਦੇ ਸਾਹਮਣੇ ਹੀ ਕਰਿਆ ਜੀ, ਮਤਲਬ ਸਾਨੂੰ ਉੱਥੇ ਨਹੀਂ ਜਾਣ ਦਿੱਤਾ ਗਿਆ ਜੀ ਸ਼ਮਸ਼ਾਨ ਘਾਟ 'ਚ।
ਪ੍ਰਸ਼ਾਸਨ ਡਰਿਆ ਕਿਉਂ ਸੀ ਇੰਨਾ ਵੀ ਜਿਹੜਾ ਸੰਸਕਾਰ ਵੀ ਨਹੀਂ ਕਰਨ ਦਿੱਤਾ ਜਾਂਦਾ?
ਮਤਲਬ ਜਦੋਂ ਦੇਖਿਆ ਜਾਂਦਾ, ਜਦੋਂ ਪੋਲੀਟੀਕਲ ਬੰਦੇ ਤੇ ਕੋਈ ਦਬਾਅ ਬਣਦਾ ਹੈ, ਉਹਨਾਂ ਦੇ ਨਾਮ ਵਿੱਚ ਆਉਂਦੇ ਆ ਪੀਏ ਸ਼ੀਏ ਦੇ ਜੀ, ਤੇ ਉਸ ਕਾਰਨ ਕੇ ਫਿਰ ਅਗਲਿਆਂ ਨੇ ਕਿਹਾ ਵੀ ਸੰਸਕਾਰ ਇੱਥੇ ਹੀ ਕਰਾ ਕਰਦੇ ਹੋਏ ਫਟਾਫਟ ਨਿਬੜ ਜਾਵੇ ਕੰਮ ਜੀ।
ਜੀ, ਤੁਸੀਂ ਫਿਰ ਉਹਦਾ ਸੰਸਕਾਰ ਜਦੋਂ ਉਹਨਾਂ ਨੇ ਉਧਰ ਫੋਰਸ ਲਾਤੀ, ਜਦੋਂ ਸ਼ਮਸ਼ਾਨ ਘਾਟ 'ਚ ਨਹੀਂ ਜਾਣ ਦਿੱਤਾ ਗਿਆ, ਫਿਰ ਤੁਸੀਂ ਮਜਬੂਰੀ 'ਚ ਜਿਹੜਾ ਉਹਦਾ ਸੰਸਕਾਰ ਆਪਦੇ ਖੇਤ ਦੇ ਵਿੱਚ ਕੀਤਾ?
ਮਜਬੂਰੀ 'ਚ ਕਰਿਆ ਜੀ, ਅਸੀਂ ਆਪਣੀ ਮਜਬੂਰੀ 'ਚ ਹੀ ਕਰਿਆ ਜੀ ਆਪਣਾ ਖੇਤ ਦੇ ਵਿੱਚ ਸੰਸਕਾਰ ਜੀ।
ਹੁਣ ਕਿੰਨੇ ਬੰਦਿਆਂ ਤੇ ਜਿਹੜੀ FIR ਦਰਜ ਹੋਈ ਹੈ?
ਨਹੀਂ, FIR ਦਰਜ ਨਹੀਂ ਹੋਈ ਜੀ।
ਦਰਜ ਕਰੀ ਨਹੀਂ ਅਜੇ ਤੱਕ? ਤੁਸੀਂ ਬਾਈ ਨੇਮ ਦੱਸ ਰਹੇ ਆ ਵੀ ਇਹਨਾਂ ਇਹਨਾਂ ਬੰਦਿਆਂ ਦੀ ਵਜ੍ਹਾ ਕਰਕੇ ਜਿਹੜਾ ਜਸ਼ਨ ਨੇ ਸੁਸਾਈਡ ਕਰਿਆ?
ਨਹੀਂ, ਅਸੀਂ ਨਹੀਂ ਦੱਸਿਆ ਜੀ।
ਆ ਉਹਨਾਂ ਨੇ ਕੱਢਿਆ ਜੀ, ਹਾਈ ਕੋਰਟ ਨੂੰ ਚਿੱਠੀ ਕੱਢੀ ਆ ਕਿ ਮੈਨੂੰ ਇਹਨਾਂ ਇਹਨਾਂ ਬੰਦਿਆਂ ਤੋਂ ਖਤਰਾ।
ਇਹ ਜਸ਼ਨ ਨੇ?
ਜਸ਼ਨ ਨਾ ਜੀ, ਆਪਣੇ ਹੋਮ ਮਿਨਿਸਟਰ ਨੂੰ ਜੀ। ਓਕੇ, ਆਹ ਕੱਢਿਆ ਜੀ ਮੁੱਖ ਮੰਤਰੀ ਪੰਜਾਬ। ਇੱਕ ਮਿੰਟ ਜੀ, ਅੱਗੇ ਚੱਲਦੇ ਹਾਂ। ਆ ਭਾਈ ਜੀ। ਮਾਨਯੋਗ SHO ਸਾਹਿਬ ਜੀ, ਆ ਜੋ ਜਿਹੜੇ ਜਿਹੜੇ ਬੰਦਿਆਂ ਦੇ ਨਾਂ ਆ, ਰੋਸ਼ਨ ਸਿੰਘ ਸੈਕਟਰੀ ਜਿਹੜਾ ਉਹਨੂੰ ਬਾਹਲਾ ਪਰੇਸ਼ਾਨ ਕਰਦਾ ਸੀ, ਸੋਨਾ ਸਿੰਘ, ਠੀਕ ਆ ਜੀ, ਪੁੱਤਰ ਮਾਲਾ ਸਿੰਘ, ਕੁਲਦੀਪ ਸਿੰਘ ਪੁੱਤਰ ਹਰਕ੍ਰਿਸ਼ਨ ਸਿੰਘ, ਹਰਦੀਪ ਸਿੰਘ ਪੁੱਤਰ ਕੁਲਵੀਰ ਸਿੰਘ, ਸੁਖਵਿੰਦਰ ਸਿੰਘ ਪੁੱਤਰ ਬਲਜੀਤ ਸਿੰਘ। ਅੱਗੇ ਦੂਜਿਆਂ ਦੇ ਵੀ ਨਾਂ ਲਿਖੇ ਹੋਏ ਆ। ਥੱਲੇ ਆ ਆ ਗਿਆ ਜੀ ਜਸ਼ਨਪ੍ਰੀਤ ਸਿੰਘ ਬਾਵਾ।
ਜਸ਼ਨਪ੍ਰੀਤ ਸਿੰਘ ਸਰਪੰਚ,
ਹਾਂਜੀ, ਆ ਉਹਦੇ ਥੱਲੇ ਸਾਈਨ ਆ ਜੀ। ਉਸ ਤੋਂ ਅੱਗੇ ਆ ਜਾਓ ਜੀ। ਆਹ ਚਿੱਠੀ ਕੱਢੀ ਆਈ ਉਹਨੇ ਮਾਨਯੋਗ ਪੰਚਾਇਤ ਮੰਤਰੀ ਸਾਹਿਬ, ਸਾਰੀਆਂ ਉਹਨਾਂ ਦੇ ਰਿਕਾਰਡ 'ਚ ਆ ਜੀ।
ਪੰਚਾਇਤ ਮੰਤਰੀ ਸਾਹਿਬ। ਨਹੀਂ, ਇਹ ਲੈਟਰ ਕੱਢਣ ਦੇ ਕਾਰਨ ਕੀ ਸੀ ਵੀ ਉਹਨੂੰ ਕੰਮ ਨਹੀਂ ਕਰਨ ਦਿੰਦਾ, ਕੰਮ ਨਹੀਂ ਕਰਨ ਦਿੰਦੇ ਸੀ?
ਹਾਂਜੀ, ਕੰਮ ਨਹੀਂ ਕਰਨ ਦਿੱਤਾ ਜਾ ਸੀ ਉਹਨੂੰ। ਇਹ ਕਿਹਾ ਜਾਂਦਾ ਸੀ ਕਿ ਤੂੰ ਜਦੋਂ ਬਾਹਰ ਨਿਕਲੇਂਗਾ ਤੈਨੂੰ ਮਾਰ ਦਿਆਂਗੇ, ਡਰਾਇਆ ਧਮਕਾਇਆ ਜਾਂਦਾ ਸੀ।
ਨਹੀਂ, ਇਹ ਗੱਲਾਂ ਕੌਣ ਕਹਿੰਦੇ ਸੀ? ਪਿੰਡ ਦੇ ਬੰਦੇ ਸੀ?
ਜਿਹੜੇ ਅਕਾਲੀ ਕਾਂਗਰਸ, ਜਿਵੇਂ ਮੇਰੇ ਵੱਡੇ ਵੀਰ ਨੇ ਕਿਹਾ, ਅਕਾਲੀ ਕਾਂਗਰਸ ਛੱਡ ਕੇ ਆਮ ਆਦਮੀ ਪਾਰਟੀ ਜੁਆਇਨ ਕੀਤੀ ਜਦੋਂ ਪੰਚਾਇਤੀ ਚੋਣਾਂ ਨੇੜੇ ਆ ਗਈਆਂ। ਉਹ ਜਿਹੜਾ ਉਹਨਾਂ ਦਾ ਪੀਏ ਉਹਨਾਂ ਦੇ ਖਾਸਮ ਖਾਸ ਸੀ, ਉਹਨਾਂ ਨੂੰ ਸਰਪੰਚੀ ਦਾ ਲਾਰਾ ਦੇ ਕੇ ਉਹਨੂੰ ਇੱਧਰ ਲਿਆਂਦਾ ਗਿਆ, ਉਹ ਬੰਦੇ ਸੀ।
ਖਾਸ ਖਾਸ। ਜੀ, ਇਹ ਜਸ਼ਨ ਪਹਿਲਾਂ ਕਿਹੜੀ ਪਾਰਟੀ ਦੇ ਵਿੱਚ ਸੀ?
ਜਸ਼ਨ ਪਹਿਲਾਂ ਤਾਂ ਹੈ ਹੀ ਨਹੀਂ ਸੀ ਕਿਸੇ ਪਾਰਟੀ 'ਚ ਸੀ, ਪੜ੍ਹਦਾ ਸੀਗਾ ਜੀ, ਪਹਿਲਾਂ ਪੜ੍ਹਦਾ ਸੀ, ਉਸ ਤੋਂ ਬਾਅਦ ਖੇਡਣ ਲੱਗ ਗਿਆ। ਜਿਵੇਂ ਵੱਡੇ ਵੀਰ ਨੇ ਦੱਸਿਆ, ਕੁਸ਼ਤੀ ਖੇਡਦਾ ਸੀ, ਪੂਰਾ ਟੌਪਰ ਖਿਡਾਰੀ ਸੀ ਕੁਸ਼ਤੀ ਦਾ ਅਤੇ ਬਹੁਤ ਮੁੰਡਿਆਂ ਨਾਲ ਪਿਆਰ ਵੀ ਸੀਗਾ ਜੀ। ਬਸ ਜਦੋਂ ਇਲੈਕਸ਼ਨ ਆਮ ਆਦਮੀ ਪਾਰਟੀ ਦਾ ਆਇਆ, ਉਦੋਂ ਕੁਛ ਹਨੇਰੀ ਸੀ ਆਮ ਆਦਮੀ ਪਾਰਟੀ ਦੀ। ਕੋਈ ਵੀ ਬੰਦਾ ਸੀ ਉਹ ਇਹ ਚਾਹੁੰਦਾ ਸੀ ਬਦਲਾਅ, ਅਕਾਲੀ ਕਾਂਗਰਸ ਤੋਂ ਸਤਾਏ ਸੀ। ਅਸੀਂ ਖੁਦ ਜੰਮੇ ਕਾਂਗਰਸ 'ਚ, ਪਲੇ ਕਾਂਗਰਸ 'ਚ, ਉਸ ਟਾਈਮ ਵੀ ਅਸੀਂ ਵੀ ਬੁੱਧੂ ਬਣ ਕੇ ਇਹਨਾਂ ਨੂੰ ਵੋਟਾਂ ਪਾ ਬੈਠੇ। ਮੈਂ ਖੁਦ ਇਹ ਫੌਜਾ ਸਿੰਘ ਸਰਾਰੀ ਦਾ ਪੋਲਿੰਗ ਏਜੰਟ ਬੈਠਾ ਆਪਦੇ ਪਿੰਡ।
ਅੱਜ ਫਿਰ ਕਿੰਨਾ ਕੁ ਦੁੱਖ ਹੁੰਦਾ ਵੇਖੋ, ਆਪਦੀ ਜਿਹੜੀ ਮਾਂ ਪਾਰਟੀ ਤੁਸੀਂ ਛੱਡ ਕੇ ਇੱਧਰ ਆਏ, ਅੱਜ ਉਹਨੇ ਵੀ ਤੁਹਾਨੂੰ ਗਲ ਨਾਲ ਨਹੀਂ ਲਾਇਆ।
ਬਹੁਤ ਦੁੱਖ ਹੁੰਦਾ ਜੀ।
ਵੇਖੋ, ਤੁਹਾਡਾ ਭਾਂਜਾ ਸੀ, ਸਾਲੇ ਦਾ ਮੁੰਡਾ ਸੀ ਜਸ਼ਨ ਦੀ, 23 ਸਾਲ ਦਾ ਜਸ਼ਨ ਹੈ ਜਿਹਦੀ ਜਾਣੀ ਕਿ ਜਾਨ ਚਲੀ ਗਈ ਅੱਜ।
ਮੇਰੇ ਸਾਲੇ ਦਾ ਮੁੰਡਾ। ਹਾਂਜੀ,
ਵੇਖੋ, ਪਰਿਵਾਰ ਦੇ ਪੁੱਛਿਆ ਜਾਂਦਾ ਦਿਲ ਦੇ ਉੱਤੇ ਹਨਾ, ਕਿੰਨੀ ਇਹਨੇ ਘਰ ਘਰ ਜਾ ਕੇ ਜਾਣੀ ਕਿ ਕੰਪੇਨ ਕਰੀ ਸੀ ਵੋਟਾਂ ਦੇ ਵਿੱਚ।
ਬਹੁਤ ਜ਼ਿਆਦਾ ਜ਼ੋਰ ਲਾਇਆ, ਬਹੁਤ ਜ਼ਿਆਦਾ ਜ਼ੋਰ ਲਾਇਆ। ਸਾਨੂੰ ਲਿਆਉਣ ਵਾਲਾ ਇਹ ਸੀ ਉੱਧਰ ਫੁੱਫੜ ਜੀ, ਮਾਮਾ ਇਹਦੇ ਆਪਦੇ ਮਾਮਾ ਜੀ ਨੂੰ ਵੀ ਜ਼ੋਰ ਲਾਇਆ। ਇਹਨਾਂ ਨੇ ਸਾਰੀ ਉਮਰ ਅਕਾਲੀ ਦਲ ਨੂੰ ਵੋਟਾਂ ਪਾਈਆਂ, ਅੱਜ ਤੱਕ ਕਿਸੇ ਜਿਉਂ ਜੰਮੇ ਕਿਸੇ ਨੂੰ ਵੋਟ ਨਹੀਂ ਪਾ ਕੇ ਵੇਖੀ। ਇਹਨਾਂ ਨੂੰ ਵੀ ਜ਼ੋਰ ਲਾਇਆ ਵੀ ਤੁਸੀਂ ਉਹ ਆਮ ਆਦਮੀ ਪਾਰਟੀ ਨੂੰ ਵੋਟਾਂ ਨਹੀਂ ਪਾਉਣੀਆਂ, ਸਾਨੂੰ ਪਾਉਣੀਆਂ। ਸਾਨੂੰ ਵੀ ਜਾ ਕੇ ਜ਼ੋਰ ਲਾਇਆ ਵੀ ਤੁਸੀਂ ਆਮ ਆਦਮੀ ਪਾਰਟੀ ਨੂੰ ਵੋਟਾਂ ਨਹੀਂ ਪਾਉਣੀਆਂ, ਮੇਰੇ ਮਗਰ ਲੱਗ ਕੇ ਪਾ ਦਿਓ। ਪਰ ਸਾਨੂੰ ਪਤਾ ਨਹੀਂ ਸੀ ਵੀ ਇਹ ਪਾਰਟੀ ਹੀ ਇਹਦੀ ਜਾਨ ਲੈ ਜਾਊਗੀ।
ਜਿਹੜੇ ਹਿਸਾਬ ਨਾਲ ਬਾਈ ਦੱਸ ਰਿਹਾ ਸੀ ਵੀ ਸੰਸਕਾਰ ਨਹੀਂ ਕਰਨ ਦਿੰਦੇ, ਵੇਖੋ ਸੰਸਕਾਰ ਤੋਂ ਪ੍ਰਸ਼ਾਸਨ ਇੰਨਾ ਡਰਿਆ ਕਿਉਂ ਸੀ ਵੀ ਜਿਹੜਾ ਉਹਨਾਂ ਨੇ ਚਾਰੇ ਪਾਸੇ ਘੇਰਾ ਪਾ ਲਿਆ, ਕਹਿੰਦੇ ਉਧਰਲੀ ਸੜਕਾਂ ਤੇ ਵੀ ਪ੍ਰਸ਼ਾਸਨ, ਜਿਹੜੇ ਪਾਸੇ ਜਾਂਦੇ ਸੀ ਉਧਰ ਵੀ ਪ੍ਰਸ਼ਾਸਨ, ਸਾਰੇ ਪਾਸੇ ਪ੍ਰਸ਼ਾਸਨ ਹੀ ਪ੍ਰਸ਼ਾਸਨ ਸੀ।
ਹਾਂਜੀ, ਸਾਡੇ ਆਪਦੇ ਬੰਦੇ ਆਦਮ ਤਾਂ ਬਹੁਤ ਸੀ ਵੇਖੋ ਜੀ, ਕਿਉਂਕਿ ਉਹਦਾ ਪਿਆਰ ਬਹੁਤ ਸੀ। ਪਰ ਬਾਵਜੂਦ ਆਪਦੇ ਬੰਦੇ ਘੱਟ ਤੇ ਪ੍ਰਸ਼ਾਸਨ ਜ਼ਿਆਦਾ ਸੀ।
ਲੋਕੀ ਕਹਿੰਦੇ ਧੁੱਪ ਦੇ ਵਿੱਚ ਖੜੇ ਰਹੇ ਆ।
ਬਿਲਕੁਲ ਜੀ, ਧੁੱਪ ਦੇ ਵਿੱਚ ਖੜੇ ਰਹੇ। ਜਦੋਂ ਸਾਡੇ ਨਾਲ ਬਾਹਲਾ ਧੱਕਾ ਹੁੰਦਾ ਸੀ, ਨਾਅਰੇਬਾਜ਼ੀ ਵੀ ਕੀਤੀ, ਉਹਦੇ ਪੀਏ ਦੇ ਗਲ ਵੀ ਪਏ ਵੀ ਸਾਡਾ ਮੁੰਡਾ ਤੂੰ ਮਰਵਾਤਾ। ਅਸੀਂ ਜ਼ੋਰ ਵੀ ਲਾਇਆ, ਐਸਪੀ ਕਿਹੜਾ ਸੀ ਅਫਸਰ, ਐਸਪੀਡੀ, ਐਸਪੀਡੀ ਨੂੰ ਮੈਂ ਖੁਦ ਕਿਹਾ ਵੀ ਸਾਡੇ ਮੁੰਡੇ ਦਾ ਪੋਸਟਮਾਰਟਮ ਕਰਾ ਦਿਓ, ਬਾਏ ਨੇਮ ਪਰਚਾ ਕੱਟ ਦਿਓ, ਅਸੀਂ ਨਾਂ ਦੱਸਦੇ ਹਾਂ ਬੰਦਿਆਂ ਦੇ, ਪਰ ਸਾਡੀ ਨਹੀਂ ਸੁਣੀ ਗਈ ਗੱਲ।
ਉਦੋਂ ਕਹਿੰਦੇ ਫੌਜਾ ਸਿੰਘ ਸਰਾਰੀ ਤੁਹਾਡੇ ਘਰੇ ਆਇਆ, ਘੰਟਾ 2 ਘੰਟੇ ਬੈਠਾ ਰਿਹਾ?
ਹਾਂਜੀ, ਨਹੀਂ ਜੀ, ਇੱਥੇ ਨਹੀਂ ਬੈਠਾ ਰਿਹਾ।
ਇੱਥੇ ਨਹੀਂ ਬੈਠਾ?
ਉੱਧਰ ਏਸੀ ਚੱਲਦਾ ਸੀ, ਬੰਦ ਕਮਰੇ 'ਚ ਬੈਠਾ ਰਿਹਾ।
ਮੰਨ ਲਓ ਦੂਸਰੇ ਘਰੇ ਆਇਆ, ਘਰ ਤਾਂ ਪਰਿਵਾਰ ਤਾਂ ਇੱਕ ਹੀ ਹੈ ਨਾ, ਦੂਜੇ ਘਰੇ ਲਾ ਲਓ ਜਾਂ ਇੱਧਰ ਲਾ ਲਓ, ਜਦੋਂ ਮੌਤ ਹੁੰਦੀ ਹੈ ਜਸ਼ਨ ਦੀ, ਉਸ ਤੋਂ ਬਾਅਦ ਸੰਸਕਾਰ ਨਹੀਂ ਕਰਨ ਦਿੱਤਾ ਜਾਂਦਾ।
ਹਾਂਜੀ, ਹਾਂਜੀ, ਪਰਿਵਾਰ, ਹਾਂਜੀ,
ਫੌਜਾ ਸਿੰਘ ਸਰਾਰੀ ਤੁਹਾਡੇ ਘਰੇ ਬਹਿ ਕੇ ਕੀ ਮੀਟਿੰਗਾਂ ਕਰਦਾ ਸੀ ਤੁਹਾਡੇ ਨਾਲ?
ਬਸ ਤੁਸੀਂ ਸੰਸਕਾਰ ਕਰ ਦਿਓ ਇੱਥੇ, ਐਵੇਂ ਤੁਹਾਡੇ ਮੁੰਡੇ ਦੀ ਲਾਸ਼ ਰੁਲ ਜੂ, ਫਲਾਨਾ ਢਿਮਕਾ, ਜੋ ਅਫਸਰ ਕਰਦੇ ਹੁੰਦੇ।
ਨਹੀਂ, ਰੁਲ ਤਾਂ ਗਈ, ਇਦੋਂ ਕੀ ਹੋਰ ਰੋਲ ਦੂਗੀ?
ਹਾਂਜੀ,
ਵੇਖੋ ਨੌਜਵਾਨ ਸੀ, ਚਲਾ ਗਿਆ, ਰੋਲ ਤਾਂ ਦਿੱਤਾ, ਪਰਿਵਾਰ ਵੀ ਰੁਲ ਗਿਆ ਤੇ ਮਾਂ ਪਿਓ ਵੀ ਰੁਲ ਗਿਆ, ਹੋਰ ਕੀ ਰੋਲੋਗੇ ਤੁਸੀਂ?
ਹਾਂ, ਇਹ ਫਿਰ ਅਸੀਂ ਵੀ ਸੋਚਿਆ ਸੀ, ਅੱਗੇ ਮੂਸੇ ਵਾਲੇ ਨੂੰ ਇਨਸਾਫ ਨਹੀਂ ਮਿਲਿਆ, ਉਹਦਾ ਪਿਓ ਦਰ ਦਰ ਭਟਕਦਾ ਫਿਰਦਾ, ਮੂਸੇ ਵਾਲਾ ਕਾਂਡ ਸਾਡੇ ਨਾਲ ਹੋਇਆ, ਅਤੇ ਅਸੀਂ ਸੋਚਿਆ ਵੀ ਚਲੋ ਇਹਦੇ ਵਿੱਚ ਇਹੀ ਭਲਾਈ ਆ ਕਿ ਉਹਨਾਂ ਕੋਲੇ ਤੰਤਰ ਵੀ ਆ, ਉਹਨਾਂ ਕੋਲੇ ਬੰਦੇ ਵੀ ਆ, ਉਹਨਾਂ ਕੋਲੇ ਅਸਲਾ ਵੀ ਆ, ਅਸੀਂ ਮਾੜੇ ਬੰਦੇ ਆ, ਵੀ ਆਪਾਂ ਚੁੱਪ ਕਰਕੇ ਸੰਸਕਾਰ ਆਪਦੇ ਇੱਥੇ ਘਰੇ ਕਰ ਦਿੰਦੇ ਹਾਂ। ਉਹਨਾਂ ਨੇ ਕਿਹਾ ਇੱਥੇ ਨੇੜੇ ਥਾਂ ਹੈਗੀ, ਅਸੀਂ ਆਖਿਆ ਵਿਹਲਾ ਥਾਂ ਪਿਆ। ਸ਼ਾਮ ਨੂੰ ਪੁਲਿਸ ਇੱਥੋਂ ਜਿਹੜੇ ਮੁਲਾਜ਼ਮ ਆ ਫੁੱਲ ਚੁਗਾ ਕੇ ਸ਼ਾਮ ਨੂੰ ਹੀ ਸੰਸਕਾਰ ਕਰਕੇ।
ਨਹੀਂ, ਇਹ ਤਾਂ ਪਹਿਲੀ ਵਾਰ ਵੇਖਿਆ। ਵੇਖੋ, ਆਮ ਆਦਮੀ ਪਾਰਟੀ ਦਾ ਜਸ਼ਨ ਬਹੁਤ ਤਕੜਾ ਵਰਕਰ ਸੀ, ਜਿਹਨੇ ਘਰ ਘਰ ਦੇ ਵਿੱਚ ਜਾ ਕੇ ਕੰਪੇਨ ਕਰੀ ਆ ਆਮ ਆਦਮੀ ਪਾਰਟੀ ਦੀ ਖਾਤਰ। ਇੱਕ ਯੁੱਧ ਹੁੰਦੇ ਆ, ਯੁੱਧ ਵੀ ਲੜਿਆ ਉਹਨੇ ਆਮ ਆਦਮੀ ਪਾਰਟੀ ਦਾ। ਆਮ ਆਦਮੀ ਪਾਰਟੀ ਦੇ ਐਮਐਲਏ ਫੌਜਾ ਸਿੰਘ ਸਰਾਰੀ ਤੇ ਉਸ ਦੇ ਪੀਏ ਤੋਂ ਤੰਗ ਆ ਕੇ ਉਹਨੇ ਸੁਸਾਈਡ ਕਰ ਲਿਆ, ਆਪਦੇ ਲਾਇਸੈਂਸੀ ਰਿਵਾਲਵਰ ਦੇ ਨਾਲ ਆਪਦੇ ਸਿਰ 'ਚ ਗੋਲੀ ਮਾਰ ਲਈ ਹੈ। ਉਸ ਤੋਂ ਬਾਅਦ ਉਹਦੀ ਮੌਤ ਹੁੰਦੀ ਹੈ। ਮੌਤ ਤੋਂ ਬਾਅਦ ਸੰਸਕਾਰ ਕਰਿਆ ਜਾਂਦਾ ਪਰਿਵਾਰ ਵੱਲੋਂ ਪੂਰਾ। ਕਹਿੰਦੇ ਕਿ ਸੰਸਕਾਰ ਕਰਨ ਚੱਲਿਆ ਸੀ, ਚਾਰੇ ਪਾਸੇ ਜਿਹੜੀ ਕਿ ਇਹਨਾਂ ਦੇ ਪ੍ਰਸ਼ਾਸਨ ਹੀ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਪਹੁੰਚ ਗਿਆ ਵੀ ਕਿ ਜਿਹੜਾ ਸੰਸਕਾਰ ਆ ਤੁਸੀਂ ਉਹ ਰਾਮਬਾਗ ਦੇ ਵਿੱਚ ਕਹਿ ਲਈਏ ਜਾਂ ਆਪਾਂ ਸਿਵਿਆਂ ਦੇ ਵਿੱਚ ਕਹਿ ਲਈਏ, ਉੱਥੇ ਨਹੀਂ ਕਰੋਗੇ। ਪਰਿਵਾਰ ਮਜਬੂਰ ਹੋ ਗਿਆ। ਪਰਿਵਾਰ ਨੇ ਆਪਦੇ ਬੇਟੇ ਦਾ ਜਿਹੜਾ ਸੰਸਕਾਰ ਆਪਦੇ ਖੇਤ ਦੇ ਵਿੱਚ ਕੀਤਾ, ਜਿਹਨੂੰ ਘਰੇ ਕਹਿ ਦਈਏ। ਉਸ ਤੇ ਫੌਜਾ ਸਿੰਘ ਸਰਾਰੀ ਇਹਨਾਂ ਤੇ ਦਬਾਅ ਬਣਾ ਰਿਹਾ ਸੀ, ਪ੍ਰਸ਼ਾਸਨ ਦਬਾਅ ਬਣਾ ਰਿਹਾ ਸੀ। ਉਹ ਤਾਂ ਵੇਖੋ ਹੁਣ ਜਾਂ ਤਾਂ ਪ੍ਰਸ਼ਾਸਨ ਨੂੰ ਪਤਾ ਜਾਂ ਇਹ ਪਰਿਵਾਰ ਨੂੰ ਪਤਾ ਤੇ ਜਾਂ ਫੌਜਾ ਸਿੰਘ ਸਰਾਰੀ ਤੇ ਜਾਂ ਉਹਦੇ ਪੀਏ ਨੂੰ ਪਤਾ ਕੀ ਦਬਾਅ ਬਣਾ ਰਹੇ ਸੀ। ਉਸ ਤੋਂ ਬਾਅਦ ਇੱਕ ਬੜੀ ਦੁੱਖ ਦੀ ਗੱਲ ਹੈ ਕਿ ਜਦੋਂ ਕਿਸੇ ਦੀ ਮੌਤ ਹੁੰਦੀ ਆ, ਉਹਦੇ ਫੁੱਲ ਆਪਾਂ ਦੂਜੇ ਜਾਂ ਤੀਜੇ ਦਿਨ ਚੁੱਕਦੇ ਆ, ਕਹਿ ਦਿੰਦੇ ਆ ਕਿ ਸਿਵਾ ਠੰਡਾ ਹੋ ਜਾਊਗਾ। ਇਹਨਾਂ ਦੇ ਪਰਿਵਾਰ ਦੇ ਉੱਤੇ ਪ੍ਰਸ਼ਾਸਨ ਨੇ ਦਬਾਅ ਬਣਾਇਆ ਕਿ ਫੁੱਲ ਵੀ ਨਾਲ ਦੀ ਨਾਲ ਚੁੱਕ ਲਓ। ਫੁੱਲਾਂ ਦੀ ਕੀ ਗੱਲ ਸੀ? ਉਹ ਕਿਉਂ ਡਰੇ ਹੋਏ ਸੀ ਬਾਹਰ? ਪਹਿਲਾਂ ਸੰਸਕਾਰ ਤੇ ਫਿਰ ਫੁੱਲਾਂ ਤੇ, ਵੀ ਫੁੱਲ ਵੀ ਦੂਜੇ ਦਿਨ ਹੀ ਚੁੱਕਦੇ ਹੁੰਦੇ ਆਮ ਤੌਰ ਤੇ, ਆਪਣੇ ਰੀਤ ਰਿਵਾਜ ਆ ਜਿਹੜੇ ਵੀ ਸਿਵਾ ਠੰਡਾ ਹੋ ਜੇ, ਤੇ ਉਹਨਾਂ ਨੇ ਆਖਿਆ ਵੀ ਫੁੱਲ ਵੀ ਨਾਲ ਦੀ ਨਾਲ ਚੁੱਕੋ।
ਉਹ ਇਸ ਤਰ੍ਹਾਂ ਹੀ ਕਿ ਜਸ਼ਨ ਨੂੰ ਸਰਪੰਚ ਉਹਨਾਂ ਨੇ ਕੋਈ ਇਹ ਨਹੀਂ ਦੇਣ ਦਿੱਤੀ ਸੀ, ਤੂੰ ਸਾਡੀ ਕੰਪੇਨ ਕੀਤੀ, ਸਾਨੂੰ ਸਰਪੰਚ ਮਤਲਬ ਐਮਐਲਏ ਬਣਾਇਆ।
ਸਰਪੰਚੀ ਪੈਸੇ ਲੈ ਕੇ ਦਿੱਤੀ ਸੀ, ਉਹਦਾ ਮੈਂ ਚਸ਼ਮਦੀਦ ਗਵਾਹ।
ਜਸ਼ਨ?
ਹਾਂਜੀ।
ਕਿੰਨੇ ਪੈਸਿਆਂ ਦੀ ਸਰਪੰਚੀ ਮਿਲੀ ਸੀ?
ਉਹ ਆਉਣ ਵਾਲੇ ਟਾਈਮ ਤੇ ਸਭ ਕੁਝ ਦੱਸਾਂਗੇ, ਸਾਰੇ ਬੰਦਿਆਂ ਦੇ ਨਾਂ ਦੱਸਾਂਗੇ ਕਿਹਨੂੰ ਪੈਸੇ ਦਿੱਤੇ ਸੀ। ਉਸ ਤੋਂ ਬਾਅਦ ਹੁਣ ਜਦੋਂ ਉਹਦੀ ਡੈਥ ਹੋਣ ਦਾ ਕਾਰਨ, ਪੰਚਾਇਤੀ ਜ਼ਮੀਨ 10 ਕਿੱਲੇ ਇੱਥੇ ਟੋਟਲ, ਜਿਹਦੀ ਆਮਦਨ 7.5 ਤੋਂ 8 ਲੱਖ ਰੁਪਈਆ ਹੈ। ਜਿਹੜੇ ਮੇਰੇ ਪੰਜਾਬ ਵਾਸੀ ਜਾਂ ਬਾਹਰ ਸੁਣਦੇ ਪਏ ਆ, ਜਿਹੜੇ ਜ਼ਿਮੀਂਦਾਰ ਨਾਲ ਸੰਬੰਧ ਆ, ਉਹਨੂੰ ਹਰੇਕ ਨੂੰ ਇੱਕ ਪਤਾ ਕਿ ਜਿਹੜੀ ਪੰਚਾਇਤੀ ਜ਼ਮੀਨ ਦਾ ਹਿੱਸਾ ਹੈ 40% ਉਹ ਗੌਰਮੈਂਟ ਦੇ ਖਾਤੇ ਜਮ੍ਹਾਂ ਹੋ ਜਾਂਦਾ। ਠੀਕ ਹੈ ਜੀ। ਉਸ ਤੋਂ ਬਾਅਦ ਸੈਕਟਰੀਆਂ ਨੇ ਵੀ ਕੋਈ ਸ਼ੱਕ ਨਹੀਂ, ਹੋ ਸਕਦਾ ਕੋਈ ਚੰਗੇ ਵੀ ਹੋਣਗੇ, ਪਰ 100 ਦੇ ਵਿੱਚੋਂ ਮੈਂ 65% ਕਹਿ ਸਕਦਾ ਜਿਹੜੇ ਸੈਕਟਰੀ 20 ਪੈਸੇ ਖਾਂਦੇ ਆ। ਠੀਕ ਹੈ ਜੀ। 7 ਤੋਂ 8 ਲੱਖ ਰੁਪਈਆ ਬਣਨਾ ਸੀ, ਜਿਹਦੇ ਵਿੱਚੋਂ 3 ਲੱਖ ਰੁਪਈਆ ਉਹਨਾਂ ਦੇ ਖਾਤੇ ਜਾਣਾ, ਜਿਹਦਾ 2 ਲੱਖ ਰੁਪਈਆ ਚਸ਼ਮਦੀਦ ਗਵਾਹ ਉਹਨਾਂ ਦੇ ਪੀਏ ਨੂੰ ਅਸੀਂ ਦੇ ਵੀ ਚੁੱਕੇ ਹਾਂ।
ਨਾਂ ਕੀ ਹੈ ਪੀਏ ਦਾ?
ਲਾਡੀ।
ਲਾਡੀ।
ਹਾਂਜੀ। ਉਹਨੂੰ ਦੋ ਚਸ਼ਮਦੀਦ ਗਵਾਹ ਜਿਹੜੇ ਨਾਲ ਗਏ, ਸਾਡੇ ਮੁੰਡੇ ਨੂੰ ਪੈਸੇ ਦੇ ਕੇ ਆਏ। ਉਹਨੇ ਕਿਹਾ ਮੈਂ ਪੈਸੇ ਦੇ ਤੇ ਸ਼ਾਮ ਨੂੰ ਬੋਲੀ ਹੋ ਜਾਊਗੀ। ਸਾਡੇ ਮੁੰਡੇ ਨੇ ਆਣ ਕੇ ਅਨਾਊਂਸਮੈਂਟ ਕਰਾਈ ਕਿ ਬੋਲੀ ਸਵੇਰੇ ਪੰਚਾਇਤ, ਮੰਨ ਲਓ ਸਵੇਰੇ ਜਾਂ ਪਰਸੋਂ, ਇੱਕ ਦੋ ਦਿਨ ਰੁਕ ਕੇ ਬੋਲੀ ਹੈ। ਠੀਕ ਹੈ ਜੀ। ਇਹ ਕਹਿ ਕੇ ਅਨਾਊਂਸਮੈਂਟ ਕਰਾ ਕੇ ਬਾਬੇ ਬੁੱਢਾ ਸਾਹਿਬ ਜਾ ਵੜਿਆ ਜੀ। ਸ਼ਾਮ ਨੂੰ ਉਹਦੀ ਅਨਾਊਂਸਮੈਂਟ ਦੇ ਉੱਤੇ ਜ਼ੋਰ ਪਾ ਕੇ ਬੋਲੀ ਰੱਦ ਕਰਵਾ ਕੇ ਅਨਾਊਂਸਮੈਂਟ ਕਰਵਾਈ ਗਈ ਕਿ ਬੋਲੀ ਨਹੀਂ ਹੋਊਗੀ। ਬਸ ਉਹ ਇਹ ਸਦਮਾ ਨਹੀਂ ਸਹਾਰ ਸਕਿਆ।
ਲੱਗਦਾ ਕਿਤੇ ਨਾ ਕਿਤੇ ਜਿਵੇਂ ਦੂਜੀਆਂ ਸਰਕਾਰਾਂ ਦੇ ਵਿੱਚ ਤਾਂ ਇਹ ਹਾਲ ਹੈ ਨਹੀਂ ਸੀਗਾ।
ਨਾ ਜੀ ਨਹੀਂ, ਉਹਨਾਂ ਸਰਕਾਰਾਂ ਨੇ ਇੰਨਾ ਧੱਕੇਸ਼ਾਹੀ ਨਹੀਂ ਕੀਤੀ। ਠੀਕ ਆ, ਹੁੰਦੇ ਮਾੜਾ ਮੋਟਾ ਤਾਂ ਹੁੰਦਾ ਹੀ ਆਇਆ, ਨਸ਼ੇ ਦੇ ਇਲਜ਼ਾਮ ਉਹਨਾਂ ਤੇ ਲੱਗਦੇ ਆ ਜੋ ਜਾਇਜ਼ ਆ, ਪਰ ਇੰਨੀ ਧੱਕੇਸ਼ਾਹੀ ਨਹੀਂ ਕੀਤੀ ਉਹਨਾਂ ਨੇ।
ਜਿਵੇਂ ਕਹਿੰਦੇ ਸੀ ਆਮ ਲੋਕਾਂ ਦੀ ਸਰਕਾਰ ਹੋਊ, ਕਿਸੇ ਨਾਲ ਧੱਕਾ ਨਹੀਂ ਹੋਊ, ਇਹ ਹੈ ਆਮ ਲੋਕਾਂ ਦੀ ਸਰਕਾਰ?
ਨਹੀਂ, ਖਾਸ ਲੋਕਾਂ ਦੀ ਆ, ਜਿਨ੍ਹਾਂ ਦੇ ਵਾਸਤੇ ਪੈਸਾ ਉਹਨਾਂ ਦੀ ਸਰਕਾਰ ਆ ਬਸ।
ਬਦਲਾਅ ਦਿਸ ਰਿਹਾ ਕੁਛ?
ਦਿਸੀ ਜਾਂਦਾ ਜੀ, ਸਾਡਾ ਪੁੱਤ ਲੈ ਲਿਆ, ਇਦੋਂ ਉੱਤੇ ਬਦਲਾਅ ਹੋਰ ਹੋਊਗਾ? ਸਾਡਾ ਜਵਾਨ 22 ਸਾਲ ਦਾ ਪੁੱਤ ਲੈ ਗਏ, ਇਦੋਂ ਵੱਡਾ ਬਦਲਾਅ ਕੀ ਹੋ ਸਕਦਾ?
ਜਦੋਂ ਮਾਨ ਸਾਹਿਬ ਆਏ ਨਹੀਂ ਸੀ, ਵੇਖੋ ਇਲੈਕਸ਼ਨ ਹੋਣ ਵਾਲੀ ਸੀ, ਮੁੱਖ ਮੰਤਰੀ ਇਲੈਕਸ਼ਨ ਹੋਣੀ ਸੀ, ਮਾਨ ਸਾਹਿਬ ਦੀਆਂ ਸਪੀਚਾਂ ਵੀ ਤੁਸੀਂ ਸੁਣੀਆਂ ਹੋਣੀਆਂ। ਉਹ ਕਹਿੰਦੇ ਸੀ ਵੀ ਜਿਹੜੇ ਨੌਜਵਾਨ ਮੇਰੀ ਖਾਤਰ ਆਪਦੀਆਂ ਜੇਬਾਂ ਚੋਂ ਪੈਟਰੋਲ ਮਚਾਉਂਦੇ ਆ, ਡੀਜ਼ਲ ਮਚਾਉਂਦੇ ਫਿਰਦੇ ਆ ਗੱਡੀਆਂ ਤੇ ਮੋਟਰਸਾਈਕਲਾਂ ਤੇ, ਮੈਂ ਉਹਨਾਂ ਨੂੰ ਲਾਇਸੈਂਸ ਦੇਊਂਗਾ, ਮੈਂ ਉਹਨਾਂ ਨੂੰ ਅਹੁਦੇ ਦੇਊਂਗਾ। ਉਹ ਅਹੁਦੇ ਮਿਲ ਗਏ ਜਸ਼ਨ ਵਰਗਿਆਂ ਨੂੰ?
ਹਾਂ, ਮੈਂ ਦੱਸਦਾ ਜੀ। ਫੇਰ ਗੱਲ ਉੱਥੇ ਆ ਜਾਂਦੀ ਹੈ ਕਿ ਉਦੋਂ ਸਾਰੇ ਲੋਕ ਕਮਲੇ ਸੀ। ਠੀਕ ਹੈ ਜੀ। ਮੈਂ ਇੱਕ ਬਿਜ਼ਨਸ ਦੇ ਨਾਲ ਜੁੜਿਆ ਹਾਂ, ਬਾਹਰ ਜਾਣਾ, ਬੱਸ ਤੇ ਬਹਿਣਾ, ਕਿਤੇ ਜਾਣਾ, ਟਰੈਕਟਰਾਂ ਦਾ ਵਪਾਰ ਕਰਦਾ ਮੈਂ, ਮੰਡੀਆਂ 'ਚ ਜਾਣਾ, 100 ਦੇ ਵਿੱਚੋਂ 100 ਬੰਦੇ ਨਾਲ ਗੱਲ ਹੋਣੀ, 95 ਬੰਦੇ ਆਮ ਆਦਮੀ ਪਾਰਟੀ ਦੀ ਸਰਕਾਰ ਚਾਹੁੰਦੇ ਸੀ। ਜਿਸ ਦਿਨ ਇਲੈਕਸ਼ਨ ਸੀ, ਮੇਰੇ ਪਿੰਡ ਜਾ ਕੇ ਇੰਟਰਵਿਊ ਕਰ ਲਓ, ਇੱਕ ਇੱਕ ਬੱਚੇ ਤੋਂ ਮੈਂ ਜਲੇਬੀਆਂ ਦਾ ਲੰਗਰ ਲਾਈ ਰੱਖਿਆ।
ਕਿਹੜਾ ਪਿੰਡ ਆ ਤੁਹਾਡਾ?
ਸ਼੍ਰੀ ਵਾਲਾ ਬਰਾੜ।
ਸ੍ਰੀ ਵਾਲਾ।
ਹਾਂ।
ਜੀ, ਇਹ ਕਿਹੜੇ ਜ਼ਿਲ੍ਹੇ 'ਚ ਪੈਂਦਾ?
ਗੁਰੂ ਹਰਸਹਾਇ ਜ਼ਿਲ੍ਹੇ, ਇਸੇ ਬਲਾਕ 'ਚ। ਹਾਂਜੀ, ਸ਼੍ਰੀ ਵਾਲਾ ਬਰਾੜ ਪਿੰਡ ਹੈ। ਜਲੇਬੀਆਂ ਦਾ ਲੰਗਰ ਲਾਈ ਰੱਖਿਆ ਇਲੈਕਸ਼ਨ ਵਾਲੇ ਦਿਨ ਇਹਨਾਂ ਵਾਸਤੇ। ਪਰ ਇਹਨਾਂ ਦਾ ਸਾਨੂੰ ਇਹ ਨਹੀਂ ਸੀ ਪਤਾ ਵੀ ਇਹ ਜਲੇਬੀਆਂ ਸਾਨੂੰ ਇਹੋ ਜਿਹੀਆਂ ਖਵਾਉਣਗੇ, ਸਾਡਾ ਪੁੱਤ ਲੈ ਕੇ ਛੱਡਣਗੇ।
ਮਹਿੰਗੀਆਂ ਪੈ ਗਈਆਂ ਤੁਹਾਨੂੰ ਵੀ?
ਮਹਿੰਗੀਆਂ ਪਈਆਂ ਜੀ, ਬਹੁਤ ਜ਼ਿਆਦਾ ਮਹਿੰਗੀਆਂ ਪਈਆਂ। ਪਰ ਮੈਂ ਮਾਨ ਸਾਹਿਬ ਨੂੰ ਹੱਥ ਜੋੜ ਕੇ ਅਪੀਲ ਕਰਦਾ, ਜੇ ਇੰਟਰਵਿਊ ਸੁਣਦੇ ਹੋਣ ਤੇ ਸਾਨੂੰ ਜ਼ਰੂਰ ਨਿਆਂ ਦੇਣ। ਜੇ ਵਾਕਈ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਜਾਂ ਅੱਗੇ ਆਪਦੀ ਸਰਕਾਰ ਚਾਹੁੰਦੇ ਆ, ਜੇ ਆਹੀ ਹਾਲ ਰਿਹਾ, ਮੈਂ ਦਾਅਵਾ ਕਰਕੇ ਕਹਿਣਾ ਇਹਨਾਂ ਨੂੰ ਇੱਕ ਸੀਟ ਦਾ ਕੀ ਛਿੱਤਰ ਪੈਣਗੇ ਪਿੰਡਾਂ ਦੇ ਵਿੱਚੋਂ।
ਜਿਹੜੇ ਹਿਸਾਬ ਨਾਲ ਇਹ ਕਹਿੰਦੇ ਅਸੀਂ ਨਸ਼ਾ ਖਤਮ ਕਰਤਾ ਸੀ, ਕੰਮ ਬਹੁਤ ਕਰੀ ਜਾਂਦੇ ਹਾਂ, ਲੋਕ ਸਾਡੇ ਨਾਲ ਜੁੜੇ ਆ, 2027 ਦੇ ਵਿੱਚ ਤਾਂ ਅਸੀਂ ਲੈ ਕੇ ਜਾਵਾਂਗੇ ਪੂਰਾ ਫਿਰ।
ਤੁਸੀਂ ਕਿੰਨਾ ਲੈਣਾ ਜੀ ਦੱਸੋ, ਮੈਂ ਗੁਰੂ ਸਾਹਿਬ ਚੋਂ ਲੈ ਕੇ ਦਿੰਦਾ, ਦੱਸੋ ਕਿੰਨਾ ਲੈਣਾ? ਗਲੀ ਗਲੀ ਵਿਕਦਾ ਆ। ਥੋੜੇ ਟਾਈਮ 'ਚ ਸਾਡੇ ਇਲਾਕੇ 'ਚ ਪਤਾ ਨਹੀਂ ਕਿੰਨੇ ਮੁੰਡੇ ਮਰ ਗਏ ਜੀ। ਜਿੱਦਾਂ ਇਹਨਾਂ ਦੀ ਸਮਾਪਤੀ ਸੀ ਆ ਜਦ ਯੁੱਧ ਨਸ਼ਾ ਵਿਰੁੱਧ, ਉਹਦੇ ਤਿੰਨ ਚਾਰ ਮੁੰਡੇ ਸਾਡੇ ਬਲਾਕ ਤੇ ਮਰੇ ਆ।
ਨਹੀਂ, ਜਿਸ ਦਿਨ ਜਸ਼ਨ ਦੀ ਮੌਤ ਹੁੰਦੀ ਹੈ, ਕਹਿੰਦੇ ਉਸ ਦਿਨ ਵੀ ਤੁਹਾਡੇ ਇੱਥੇ ਪਿੰਡ ਦੇ ਵਿੱਚ ਪ੍ਰੋਗਰਾਮ ਰੱਖਿਆ ਹੋਇਆ ਸੀ ਫੌਜਾ ਸਿੰਘ ਸਰਾਰੀ ਦਾ, ਟੈਂਟ ਟੁੰਟ ਲਾਉਣਾ ਸੀ।
ਹਾਂ, ਉਹ ਨਾ ਇੱਕ ਦਿਨ ਪਹਿਲਾਂ ਵੀ ਆਇਆ, ਉਸ ਦਿਨ ਫੇਰ ਅੜੀ ਨਾਲ ਮਤਲਬ ਆਏ ਇਹ ਵੀ ਇਹਨੂੰ ਨੀਵਾਂ ਦਿਖਾਉਣ ਵਾਸਤੇ। ਹਾਂ, ਆਹ ਦੇਖ ਲਓ ਜੀ, ਮੈਂ ਤਾਂ ਤੁਸੀਂ ਇਹ ਦਰਖਾਸਤਾਂ ਵੇਖ ਲਓ, ਉਹਦੇ ਸਾਈਨ ਆ।
ਉਸ ਦਿਨ ਵੀ ਕੁਝ ਗੱਲ ਹੋਈ ਹੈ ਜਿੱਦਣ ਪਿੰਡ ਦੇ ਵਿੱਚ ਆਉਣਾ ਸੀ, ਕਹਿੰਦੇ ਕੁਰਸੀਆਂ ਟੈਂਟ ਟੁੰਟ ਨੂੰ ਲੈ ਕੇ।
ਫੋਨ ਆਇਆ ਜੀ, WhatsApp ਕਾਲ ਆਈ ਹੈ, ਸਾਨੂੰ ਨਹੀਂ ਪਤਾ ਕੀ ਹੋਇਆ ਉੱਥੇ। ਕਾਲ WhatsApp ਆਈ ਹੈ। ਬਾਕੀ ਉਹ ਇਹਦੇ ਚਾਚੇ ਦਾ ਮੁੰਡਾ ਜਿਹਦੇ ਨਾਲ ਉਹ ਗੱਲਬਾਤ ਕਰਦਾ ਸੀ, ਸ਼ੇਅਰ ਕਰਦਾ ਸੀ, ਉਹਨੂੰ ਉਹਨੇ ਕਿਹਾ ਕਿ ਮੈਨੂੰ ਡਰਾਇਆ ਧਮਕਾਇਆ, ਦਬਾਅ ਉਹਦੇ ਤੇ ਬਣਾਇਆ, ਤਾਂ ਹੀ ਉਹ ਡਿਪਰੈਸ਼ਨ ਚ ਆ ਕੇ, ਵੈਸੇ ਉਹ ਮਰਨ ਦਬਣ ਵਾਲਾ ਨਹੀਂ ਸੀਗਾ, ਪਰ ਸਮਝ ਨਹੀਂ ਆਈ ਕਿਉਂ ਦਬ ਗਿਆ।
ਕੀ ਲੱਗਦਾ ਮਨ ਦੇ ਵਿੱਚ ਵੀ ਐਡਾ ਕਿੱਡਾ ਕੁ ਪ੍ਰੈਸ਼ਰ ਪਾਇਆ ਹੋਣਾ ਜਿਹੜਾ ਉਹ ਮੁੰਡਾ ਨੌਜਵਾਨ ਸੀ, ਦਿਲ ਤੇ ਹੀ ਲੈ ਗਿਆ, ਪਰਿਵਾਰ ਨਾਲ ਵੀ ਨਹੀਂ ਸਾਂਝੀ ਕਰ ਸਕਿਆ, ਯਾਰਾਂ ਦੋਸਤਾਂ ਨਾਲ ਵੀ ਨਹੀਂ ਸਾਂਝੀ ਕਰ ਸਕਿਆ। ਆਮ ਤੌਰ ਤੇ ਵੇਖੋ ਪਰਿਵਾਰ ਨੂੰ ਨੌਜਵਾਨ ਜਿਹੜੇ ਮੁੰਡੇ ਨਹੀਂ ਦੱਸਦੇ ਹੁੰਦੇ ਗੱਲ, ਜਿਹੜੇ ਯਾਰ ਦੋਸਤ ਹੁੰਦੇ ਉਹਨਾਂ ਨਾਲ ਸਾਂਝੀ ਕਰਦੇ ਹੁੰਦੇ ਆ। ਕੋਈ ਕਿਸੇ ਤੋਂ ਪਤਾ ਲੱਗਿਆ ਜੀ ਆਸੇ ਪਾਸਿਓਂ ਵੀ ਕੋਈ ਗੱਲ ਸਾਂਝੀ ਕਰੀ ਹੋਵੇ ਕਿਸੇ ਨਾਲ?
ਕੋਈ 5000 ਰੁਪਈਆ ਲਾ ਕੇ ਕੇਲਿਆਂ ਦੀ ਰੇਹੜੀ ਦਾ ਕੰਮ ਸਟਾਰਟ ਕਰ ਲਵੇ ਨਾ, ਤੇ ਸ਼ਾਮ ਨੂੰ ਉਹਦਾ 400 ਰੁਪਈਆ ਜਾਂ 200 ਰੁਪਈਆ ਘਟ ਜਾਵੇ ਤੇ ਉਹ ਵੀ ਇਹ ਸੋਚਦਾ ਯਾਰ ਇਹ ਤੋਂ ਤਾਂ ਮਰ ਹੀ ਜਾਈਏ। ਜਿਹਨੇ ਕੋਈ 20-25 ਲੱਖ ਰੁਪਈਆ ਖਰਚਾ ਕੀਤਾ ਹੋਵੇ, ਉਹਨੂੰ ਕੋਈ ਕੰਮ ਵੀ ਨਾ ਕਰਨ ਦੇਵੇ ਤੇ ਫਿਰ ਤੁਸੀਂ ਆਪ ਹੀ ਦੱਸ ਦਿਓ ਕੀ ਕਰੂਗਾ ਉਹ।
ਉਹਨਾਂ ਦੀ ਸਰਕਾਰ ਹੋਵੇ, ਸਰਕਾਰ ਖਾਤਰ ਦਿਨ ਰਾਤ ਮਿਹਨਤ ਕਰੀ ਹੋਵੇ, ਫਿਰ ਤਾਂ ਮਨ ਦੁਖੀ ਹੋਊਗਾ ਹੀ ਹੋਊਗਾ। ਆਪਾਂ ਕਹਿੰਦੇ ਹੀ ਆ ਵੀ ਤੁਸੀਂ ਤਾਂ ਪਹਿਲਾਂ ਵੀ ਦੱਸ ਕੇ ਹਟੇ ਆ ਵੀ ਜਸ਼ਨ ਨੇ ਦਿਨ ਪਰ ਰਾਤ ਮਿਹਨਤ ਕਰੀ ਸੀ ਆਮ ਆਦਮੀ ਪਾਰਟੀ ਖਾਤਰ।
ਸਾਨੂੰ ਲਿਆਉਣ, ਅਸੀਂ ਮਤਲਬ ਅੱਜ ਤੱਕ ਮੈਂ ਕਿਸੇ ਪਾਰਟੀ ਨੂੰ ਵੋਟ ਨਹੀਂ ਪਾਈ। ਸਾਡੇ ਪੰਜ ਵਾਰ ਰਾਣਾ ਗੁਰਮੀਤ ਸਿੰਘ ਸੋਢੀ ਜਿੱਤਿਆ, ਜਾ ਕੇ ਉਹਦੇ ਕਢਵਾ ਕੇ ਵੇਖ ਲਓ, ਚਾਰ ਪੰਜ ਵਾਰੀ ਮੈਂ ਹੀ ਉਹਦਾ ਪੋਲਿੰਗ ਏਜੰਟ ਬੈਠਾ। ਤੇ ਇਹ ਸਾਨੂੰ ਇੰਨੇ ਪੱਕੇ ਬੰਦਿਆਂ ਨੂੰ ਪੱਟ ਕੇ ਲਿਆਉਣ ਵਾਲਾ, ਇੱਥੋਂ ਤੱਕ ਕਿ ਮੈਂ ਸੱਥਰ ਤੇ ਬੈਠਾ ਹਾਂ ਜੀ, ਗੱਲ ਕਹਿ ਨਹੀਂ ਸਕਦਾ। ਮੇਰੇ ਘਰੇ ਜਸ਼ਨ ਦੀਆਂ ਦੋਨੇ ਸਕੀਆਂ ਭੂਆ, ਮੇਰੇ ਛੋਟੇ ਭਰਾ ਨਾਲ ਇੱਕ, ਇੱਕ ਮੇਰੇ ਨਾਲ ਆਈ, ਅੰਦਰ ਵੋਟ ਪਾਉਣ ਗਈਆਂ ਝਾੜੂ ਨੂੰ, ਤੇ ਛੋਟੇ ਬੇਲੀ ਦੀ, ਇਹਦੀ ਛੋਟੀ ਭੂਆ ਨੇ ਕਹਿਤਾ ਮੇਰਾ ਦਿਲ ਨਹੀਂ ਕਰਦਾ ਵੋਟ ਪਾਉਣ ਨੂੰ, ਮੈਂ ਤਾਂ ਕਾਂਗਰਸ ਨੂੰ ਹੀ ਪਾਉਂਗੀ। ਇੰਨੇ ਪੱਕੇ ਬੰਦਿਆਂ ਤੋਂ ਜਸ਼ਨ ਨੇ ਸਾਨੂੰ ਵੋਟਾਂ ਆਮ ਆਦਮੀ ਨੂੰ ਪਵਾਈਆਂ, ਪਰ ਸਾਨੂੰ ਇਹ ਪਤਾ ਨਹੀਂ ਸੀ ਵੀ ਇਹ ਜਿਹੜੀਆਂ ਵੋਟਾਂ ਸਾਨੂੰ ਬਹੁਤ ਭਾਰੀ ਪੈਣਗੀਆਂ।
ਇਹ ਕੀ ਲੱਗਦਾ ਵੀ ਜਿਹੜਾ ਤੁਹਾਨੂੰ ਇਨਸਾਫ ਉਹ ਮਿਲ ਜੂਗਾ ਹੁਣ?
ਹੈ ਉਮੀਦ ਹੈ ਇਨਸਾਫ ਤੇ?
ਇਹ ਹੀ ਉਹ ਪੰਜਾਬ ਹੈ, ਜੇ ਸ਼ੇਰ ਚਾਹਵੇ ਨਾ ਵੀ ਮੇਰਾ ਨਾਂ ਸ਼ੇਰ ਹੈ, ਗਿੱਦੜ ਚਾਹਵੇ ਵੀ, ਗਿੱਦੜ ਨੇ ਕਿ ਸ਼ੇਰ ਨੂੰ ਕਿਹਾ ਕਿ ਤੂੰ ਸ਼ੇਰ ਸ਼ੇਰ ਕਰਦਾ ਫਿਰਦਾ ਤੇ ਕਾਗਜ਼ਾਂ 'ਚ ਤੇਰਾ ਨਾਂ ਗਿੱਦੜ ਹੈ। ਉਹਦੀ ਸਾਰੀ ਉਮਰ ਲੰਘ ਗਈ, ਉਹ ਸਾਬਤ ਨਹੀਂ ਕਰ ਪਾਇਆ ਮੈਂ ਸ਼ੇਰ ਹਾਂ। ਇੱਥੇ ਇਨਸਾਫ ਦੀ ਉਮੀਦ ਲਾਈ ਨਹੀਂ ਜਾ ਸਕਦੀ।
ਜਸ਼ਨ ਆਪਦੇ ਰਿਸ਼ਤੇਦਾਰਾਂ ਨੂੰ ਬਾਈ ਦੱਸ ਰਿਹਾ ਹੈ, ਇਹ ਉਹਨਾਂ ਦੀ ਜਾਣੀ ਕਿ ਰਿਸ਼ਤੇਦਾਰ ਆ ਬਾਈ, ਇੱਧਰਲੇ ਪਾਸੇ ਮਾਮਾ ਬੈਠਾ, ਇਹ ਕਹਿੰਦੇ ਵੀ ਸਾਨੂੰ ਵੀ ਕਾਂਗਰਸੀ, ਅਸੀਂ ਪੱਕੇ ਕੱਟੜ ਕਾਂਗਰਸੀ ਆ, ਵੀ ਸਾਨੂੰ ਵੀ ਤੋੜ ਕੇ ਜਸ਼ਨ ਨੇ ਕਿਹਾ ਵੀ ਤੁਸੀਂ ਆਮ ਆਦਮੀ ਪਾਰਟੀ ਨੂੰ ਵੋਟਾਂ ਪਾਓ। ਆਮ ਆਦਮੀ ਪਾਰਟੀ ਦੇ ਲਈ ਦਿਨ ਭਰ ਰਾਤ ਜਸ਼ਨ ਨੇ ਮਿਹਨਤ ਕਰੀ ਤੇ ਖਮਿਆਜ਼ਾ ਅਖੀਰ ਨੂੰ ਆਪ ਭੁਗਤਣਾ ਪਿਆ। ਵੇਖੋ ਵੀ ਇਹ ਮਾਨ ਸਾਹਿਬ ਕੀ ਸਪੀਚਾਂ ਦਿੰਦੇ ਸਟੇਜਾਂ ਤੇ ਚੜ੍ਹ ਚੜ੍ਹ ਕੇ ਕਿ ਆਮ ਲੋਕਾਂ ਦੀ ਸਰਕਾਰ ਆ, ਕਿਸੇ ਨਾਲ ਧੱਕਾ ਨਹੀਂ ਹੋਊਗਾ, ਪਿੰਡਾਂ 'ਚੋਂ ਚੱਲਣ ਵਾਲੀ ਆ। ਮਾਨ ਸਾਹਿਬ, ਇਹਨਾਂ ਘਰਾਂ ਦੇ ਵਿੱਚ, ਇਹਨਾਂ ਪਿੰਡਾਂ ਦੇ ਵਿੱਚ ਲੋਕਾਂ ਦੇ ਨਾਲ ਆ ਕੇ ਬਹਿ ਕੇ ਤਾਂ ਵੇਖੋ, ਸੁਣ ਕੇ ਤਾਂ ਵੇਖੋ ਇਹਨਾਂ ਦੇ ਦੁੱਖ, ਤੇ ਇਕੱਲੇ ਸਟੇਜਾਂ ਤੇ ਕਹੀ ਜਾਂਦੇ ਆ। ਤੁਹਾਡੇ ਐਮਐਲਏ ਲੋਕਾਂ ਨਾਲ ਕੀ ਕੁਛ ਕਰ ਰਹੇ ਆ। ਤੁਸੀਂ ਕਹਿੰਦੇ ਚਿੱਟਾ ਖਤਮ ਹੋ ਗਿਆ, ਪੰਜਾਬ ਦੇ ਵਿੱਚ ਬੋਰਡ ਲਾਤੇ, ਬੜੇ ਬੜੇ ਫਲੈਕਸ ਲਾਤੇ ਕਿ ਚਿੱਟਾ ਖਤਮ ਹੋ ਗਿਆ। ਇਹਨਾਂ ਪਿੰਡਾਂ ਦੇ ਵਿੱਚ ਖੁਦ ਆ ਕੇ ਵੇਖੋ ਕਿ ਲੋਕ ਤੁਹਾਡਾ ਕਿੰਨਾ ਕੁ ਵਿਰੋਧ ਕਰਨਗੇ ਚਿੱਟੇ ਨੂੰ ਲੈ ਕੇ। ਅੱਜ ਜਿਸ ਮਾਂ ਦਾ, ਜਿਸ ਭਰਾ ਦਾ ਅੱਜ ਵੀਰ ਚਲਾ ਗਿਆ, ਭੈਣ ਦਾ ਵੀਰ ਚਲਾ ਗਿਆ, ਕਿਸੇ ਮਾਂ ਦਾ ਪੁੱਤ ਚਲਾ ਗਿਆ, ਉਸ ਦੇ ਘਰੇ ਆ ਕੇ ਵੇਖੋ, ਉਸ ਨੂੰ ਸੰਸਕਾਰ ਵੀ ਨਹੀਂ ਕਰਨ ਦਿੱਤਾ ਗਿਆ ਤੁਸੀਂ। ਇਹ ਤਾਂ ਤੁਹਾਡੀ ਬਹੁਤ ਕਿੱਡੀ ਮਾੜੀ ਘਿਨਾਉਣੀ ਹਰਕਤ ਆ ਪ੍ਰਸ਼ਾਸਨ ਦੀ। ਇੱਥੋਂ ਦੇ ਜੇ ਐਮਐਲਏ ਦੀ ਗੱਲ ਕਰੀਏ, ਐਮਐਲਏ ਨੂੰ ਜਿਤਾਉਣ ਵਾਲਾ ਕੌਣ ਸੀ? ਜਸ਼ਨ। ਦਿਨ ਰਾਤ ਮਿਹਨਤ ਕਰਨ ਵਾਲਾ ਕੌਣ ਸੀ? ਜਸ਼ਨ। ਤੇ ਪਰ ਜਦੋਂ ਉਹਦੀ ਮੌਤ ਹੁੰਦੀ ਹੈ, ਉਹਦਾ ਸੰਸਕਾਰ ਵੀ ਨਹੀਂ ਕਰਨ ਦਿੱਤਾ ਗਿਆ। ਮਜਬੂਰੀ ਦੇ ਵਿੱਚ ਪਰਿਵਾਰ ਨੇ ਆਪਦੇ ਖੇਤ ਦੇ ਵਿੱਚ ਉਹਦਾ ਸੰਸਕਾਰ ਕਰਿਆ। ਫਿਰ ਫੁੱਲਾਂ ਦੀ ਗੱਲ ਹੁੰਦੀ ਆ, ਫੁੱਲ ਵੀ ਪ੍ਰਸ਼ਾਸਨ ਕਹਿੰਦਾ ਅੱਜ ਹੀ ਚੁੱਕੋ, ਤੱਤਾ ਸੀ ਸਮਾਂ, ਤੇ ਮਜਬੂਰੀ ਦੇ ਵਿੱਚ ਉਹਨਾਂ ਨੂੰ ਫੁੱਲ ਵੀ ਚੁੱਕਣੇ ਪੈ ਗਏ। ਜਿਹੜੇ ਫੁੱਲ ਤੁਸੀਂ ਚੁੱਕ ਲਏ ਫਿਰ ਤੇ ਜਦੋਂ ਕਿਹਾ?
ਹਾਂਜੀ, ਚੁੱਕ ਲਏ, ਸ਼ਾਮ ਨੂੰ 6 ਵਜੇ ਚੁੱਕ ਲਏ। 1 ਵਜੇ ਸੰਸਕਾਰ ਹੋਇਆ, 6 ਵਜੇ ਫੁੱਲ ਚੁੱਕ ਲਏ ਸੀ।
ਜਸ਼ਨ ਤੁਹਾਡਾ ਕੀ ਲੱਗਦਾ ਸੀ?
ਬ੍ਰਦਰ ਹੀ ਸੀਗਾ ਜੀ, ਛੋਟਾ ਬ੍ਰਦਰ ਸੀਗਾ ਜੀ। ਛੋਟਾ।
ਗੱਲਬਾਤ ਹੁੰਦੀ ਸੀ?
ਗੱਲਬਾਤ ਬਹੁਤ ਵਧੀਆ ਸੁਭਾਅ ਸੀਗਾ ਉਹਨਾਂ ਦਾ ਜੀ। ਸਾਰਿਆਂ ਨਾਲ ਪਿੰਡ 'ਚ, ਪਰਿਵਾਰ ਨਾਲ, ਰਿਸ਼ਤੇਦਾਰਾਂ ਨਾਲ, ਸਾਰਿਆਂ ਨਾਲ ਉਹਨਾਂ ਦਾ ਬਹੁਤ ਵਧੀਆ ਮਿਲਵਰਤਨ ਸੀਗਾ। ਸਾਰਿਆਂ ਦੇ ਆਉਣ ਜਾਣ ਬਹੁਤ ਵਧੀਆ ਸੀਗਾ ਉਹਨਾਂ ਦਾ ਜੀ। ਤੇ ਚਲੋ ਮਿਹਨਤ ਵੀ ਬਹੁਤ ਕੀਤੀ ਉਹਨੇ ਜੀ। ਆਮ ਆਦਮੀ ਪਾਰਟੀ ਦੀ ਸਰਕਾਰ 'ਚ ਵੀ ਉਹਨੇ ਬਹੁਤ ਜ਼ਿਆਦਾ ਮਿਹਨਤ ਕੀਤੀ ਜੀ। ਮਿਹਨਤ ਕਰਕੇ ਉਹਨੇ ਸਾਰੇ ਲੋਕਾਂ 'ਚ, ਭੈਣ ਭਰਾਵਾਂ 'ਚ ਵਧੀਆ ਪਿਆਰ ਬਣਾਇਆ, ਯਾਰਾਂ ਦੋਸਤਾਂ 'ਚ ਜੀ। ਅੱਜ ਉਹਨਾਂ ਨੂੰ ਜਿਹੜਾ ਜੀ ਉਹਨਾਂ ਨੇ ਇਲੈਕਸ਼ਨ ਲੜ ਕੇ ਚਲੋ ਵਧੀਆ ਆਪਦਾ ਉਹਨਾਂ ਨੂੰ ਇਹ ਸੀਗਾ ਵੀ ਅਸੀਂ ਆਪਦੇ ਪਿੰਡ ਦੇ ਵਿੱਚ ਜਿਹੜਾ ਵਿਕਾਸ ਕਰੀਏ ਜੀ, ਉਹਦੇ ਵਿੱਚ ਇਹ ਜਜ਼ਬਾ ਸੀਗਾ ਵਿਕਾਸ ਕਰਨ ਦਾ। ਪਰ ਜੋ ਉਹ ਵਿਚਾਰੇ ਦੀ ਰੀਝ ਸੀਗੀ ਜੀ, ਉਹ ਦਿਲ 'ਚ ਰਹਿ ਗਈ, ਉਹ ਵਿਕਾਸ ਨਹੀਂ ਹੋ ਪਾਇਆ ਜੀ। ਤੇ ਹੁਣ ਤੁਹਾਡੇ ਸਾਹਮਣੇ ਜੋ ਨਤੀਜਾ ਆਇਆ ਜੀ, ਆਮ ਆਦਮੀ ਪਾਰਟੀ ਕਰਕੇ ਕਹਿ ਲਓ ਜਾਂ ਕੁਛ ਵੀ, ਉਹਦੇ ਤੇ ਦਬਾਅ ਇੰਨਾ ਹੀ ਬਣ ਗਿਆ ਜੀ, ਉਹ ਵਿਚਾਰਾ ਸੁਸਾਈਡ ਕਰਨ ਵਾਸਤੇ ਮਜਬੂਰ ਹੋ ਗਿਆ ਜੀ।
ਵੀ ਆਪਦੇ ਪਿੰਡ ਨੂੰ ਬਹੁਤ ਇੱਕ ਸੁੰਦਰ ਪਿੰਡ ਬਣਾਉਣਾ ਚਾਹੁੰਦਾ ਸੀ ਵੀ ਮੈਂ ਬਹੁਤ ਵਧੀਆ ਪਿੰਡ ਬਣਾਉਂਗਾ। ਹੁੰਦਾ ਹੀ ਹੈ, ਵੇਖੋ ਨੌਜਵਾਨ ਦੇ ਮਨ ਦੇ ਵਿੱਚ ਸੀ।
ਉਹਦੇ ਦਿਲ ਦੇ ਵਿੱਚ।
ਭਤੀਜਾ ਸ਼੍ਰੀ ਵਾਲੇ ਤੋਂ, ਸਾਡਾ ਪਿੰਡ ਸ਼੍ਰੀ ਵਾਲਾ ਬਰਾੜ ਆ, ਬਹੁਤ ਵਧੀਆ ਬਣਾਇਆ। ਪਿਛਲੀ ਵਾਰੀ ਅਸੀਂ ਸਰਪੰਚ ਸੀ ਉੱਥੇ, ਮੇਰੇ ਤਾਏ ਦਾ ਮੁੰਡਾ ਸੀ। ਉਹਦੇ ਨਾਲ ਅਕਸਰ ਉਹ ਗੱਲ ਇਹ ਕਰਦਾ ਰਹਿੰਦਾ ਸੀ ਕਿ ਯਾਰ ਮੈਂ ਜਾਂ ਸੱਕਾਂ ਵਾਲਾ ਜਾਂ ਤੁਹਾਡੇ ਪਿੰਡ ਵਰਗਾ ਪਿੰਡ ਬਣਾਉਣਾ। ਕੱਲ੍ਹ ਵੀ ਉਹ ਗੁਰਪ੍ਰੀਤ ਮੁੰਡਾ ਬੋਲਿਆ, ਪਤਾ ਨੀ ਕਿਹੜੇ ਚੈਨਲ ਤੇ ਇੰਟਰਵਿਊ ਹੋਈ ਉਹਦੀ, ਅਕਸਰ ਹੀ ਉਹਦੇ ਨਾਲ ਗੱਲ ਹੁੰਦੀ ਰਹਿੰਦੀ ਸੀ। ਫਿਰ ਥੱਕ ਹਾਰ ਕੇ ਥੋੜ੍ਹੇ ਦਿਨ ਪਹਿਲਾਂ ਹੀ ਉਹਨੇ ਗੱਲ ਕਹੀ, ਯਾਰ ਜਸ਼ਨ, ਮੈਂ ਗੁਰਪ੍ਰੀਤ ਮੈਂ ਤਾਂ ਵਿਆਹ ਵੀ ਕਰਵਾਉਣਾ, ਕੰਮ ਮੈਨੂੰ ਕਰਨ ਨਹੀਂ ਦਿੰਦੇ, ਤੇ ਆਪਾਂ ਕੋਈ ਬਿਜ਼ਨਸ ਹੀ ਕਰ ਲਈਏ। ਉਹਨੇ ਕਿਹਾ ਕੋਈ ਗੱਲ ਨਹੀਂ, ਅਜੇ ਬਹੁਤ ਟਾਈਮ ਪਿਆ, 1.5 ਸਾਲ ਰਹਿ ਗਿਆ, ਇਹਨਾਂ ਨੇ ਚਲੇ ਹੀ ਜਾਣਾ, ਕੋਈ ਆਪਣੀ ਸਰਕਾਰ ਆਊਗੀ ਆਪਾਂ ਕਰ ਲਾਂਗੇ। ਉਹਨੇ ਇਹਨੂੰ ਮਤਲਬ ਕੀਤਾ ਮੋਟੀਵੇਟ, ਪਰ ਮੈਂ ਕੱਲ੍ਹ ਵੀ ਉਹਦੇ ਨਾਲ ਲੜਿਆ ਵੀ ਤੂੰ ਹੋਰ ਇਹਦੇ ਤੇ ਕਾਉਂਸਲਿੰਗ ਕਰ ਲੈਂਦਾ, ਕੀ ਪਤਾ ਜਸ਼ਨ ਸਾਡਾ ਬਚ ਹੀ ਜਾਂਦਾ। ਉਹਨੂੰ ਇਹ ਸੀ ਮੈਂ ਪਿੰਡ ਬਣਾਉਣਾ। ਵੇਖੋ ਜੀ, ਆ ਤੁਸੀਂ ਰਸਤਾ ਵੇਖ ਕੇ ਆਏ, ਕੱਚਾ ਰਸਤਾ, ਉਹਦੇ ਘਰ ਨੂੰ ਰਸਤਾ ਹੈ। ਜੇ ਕੁਛ ਉਹ ਖਾਣਾ ਚਾਹੁੰਦਾ ਹੁੰਦਾ ਜਾਂ ਕੁਛ ਕਰਨਾ ਚਾਹੁੰਦਾ ਹੁੰਦਾ ਤਾਂ ਸਰਪੰਚ ਬਣਨ ਤੋਂ ਪਹਿਲਾਂ ਉਹ ਆਪਦਾ ਰਸਤਾ ਤਾਂ ਬਣਾ ਲੈਂਦਾ। ਇੱਕ ਰਸਤਾ ਵੀ ਉਹਦੇ ਤੋਂ ਆਪਦਾ ਨਹੀਂ ਮਤਲਬ ਬਣਾਇਆ ਗਿਆ, ਤੇ ਉਹਨੇ ਵਿਚਾਰੇ ਨੇ ਹੋਰ ਕੀ ਕਰਨਾ ਸੀਗਾ ਜੀ।
ਜਸ਼ਨ ਆਪਦੇ ਪਿੰਡ ਨੂੰ ਬਹੁਤ ਇੱਕ ਸੁੰਦਰ ਪਿੰਡ ਬਣਾਉਣਾ ਚਾਹੁੰਦਾ ਸੀ, ਮਨ ਦੇ ਵਿੱਚ ਬੜੀ ਰੀਝ ਸੀ। ਤੁਸੀਂ ਵੇਖਿਆ ਹੁਣ ਇੱਕ ਸੱਕਾਂ ਵਾਲੀ ਪਿੰਡ ਆ, ਬਹੁਤ ਸੁੰਦਰ ਪਿੰਡ ਆ। ਉਹ ਸੱਕਾਂ ਵਾਲੀ ਪਿੰਡ ਵਾਂਗੂ ਜਾਂ ਹੋਰ ਵੀ ਪੰਜਾਬ ਦੇ ਵਿੱਚ ਬਹੁਤ ਸੁੰਦਰ ਪਿੰਡ ਆ, ਉਹਨੂੰ ਬਣਾਉਣਾ ਚਾਹੁੰਦਾ ਸੀ, ਪਰ ਉਹ ਨੌਜਵਾਨ ਦੀਆਂ ਜਿਹੜੀਆਂ ਰੀਝਾਂ ਸੀ, ਚਾਅ ਸੀ, ਉਹ ਦਿਲ ਦੇ ਵਿੱਚ ਹੀ ਰਹਿ ਗਏ। ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਦੱਸਿਓ ਜਿਹੜੇ ਮਾਨ ਸਾਹਿਬ ਦੇ ਭਮੱਕੜ ਹੈ। ਮਾਨ ਸਾਹਿਬ ਕਹਿੰਦੇ ਸੀ ਮੇਰੇ ਭਮੱਕੜ ਹੈ, ਭਮੱਕੜਾਂ ਦੇ ਨਾਲ ਇਦਾਂ ਹੋ ਰਿਹਾ, ਭਮੱਕੜਾਂ ਦੇ ਜੇ ਨੌਜਵਾਨ ਵੇਖੋ ਸੁਸਾਈਡ ਕਰ ਰਹੇ ਨੇ ਦਿਨ ਪਰ ਰਾਤ। ਇਹ ਜਾਣੀ ਕਿ ਤੁਹਾਨੂੰ ਕਿਵੇਂ ਲੱਗਿਆ ਵੀਡੀਓ ਦੇ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਦੱਸਿਓ। ਆਪਾਂ ਨਵੀਂ ਵੀਡੀਓ ਦੇ ਨਾਲ ਫਿਰ ਜਲਦ ਮਿਲਾਂਗੇ, ਇਜਾਜ਼ਤ ਦਿਓ, ਧੰਨਵਾਦ।